ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਅੱਜ ਕਾਂਗਰਸ ਦੇ ਵੱਡੇ ਸੀਨੀਅਰ ਲੀਡਰ ਦੀ। ਅੱਜ ਖਾਸ ਤੌਰ ਤੇ ਵਿਸ਼ੇਸ਼ ਜਿਹੜੀ ਹੈ ਉਹ ਮੀਟਿੰਗ ਹੋਈ ਹੈ। ਮੀਟਿੰਗ ਜਿਹੜੀ ਹੈ ਕਈ ਘੰਟੇ ਚੱਲੀ ਹੈ। ਉਹਦੇ ਵਿੱਚ ਕੀ ਚਰਚਾਵਾਂ ਹੋਈਆਂ ਨੇ ਕਿ ਆਖਰਕਾਰ ਜਿਹੜੇ ਕਾਂਗਰਸ ਦੇ ਵਿੱਚ ਗੁੱਟਬਾਜ਼ੀ ਹੋ ਰਹੀ ਹੈ ਜਾਂ ਫਿਰ ਜੋ ਧੜੇ ਬਣ ਰਹੇ ਨੇ ਉਸ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਾਂ ਫਿਰ ਕਾਂਗਰਸ ਇੱਕ ਪਲੇਟਫਾਰਮ ਦੇ ਉੱਪਰ ਇਕੱਠੀ ਹੋਵੇਗੀ, ਕੀ ਚਰਚਾਵਾਂ ਹੋਈਆਂ ਨੇ, ਇਹ ਸਾਰਾ ਅਸੀਂ ਤੁਹਾਨੂੰ ਜਿਹੜਾ Bolda Punjab ਦੇ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕਰਾਂਗੇ। ਤੇ ਨਾਲ ਗੱਲ ਹੋਵੇਗੀ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਨੂੰ ਜਿਹੜੀ ਇੱਕ ਚਿੱਠੀ ਲਿਖੀ ਹੈ। ਚਿੱਠੀ ਦੇ ਜ਼ਰੀਏ ਜਿਹੜਾ ਕਰ ਗੱਲ ਕੀਤੀ ਜਾਵੇ ਤਾਂ ਸੋਲਾਂ ਸੌ ਕਰੋੜ ਦੀ ਜਿਹੜੀ ਆ ਮੰਗ ਕੀਤੀ ਗਈ ਹੈ, ਯਾਨੀ ਕਿ ਸੋਲਾਂ ਸੌ ਕਰੋੜ ਤੋਂ ਵੱਧ ਜਿਹੜਾ ਕਿਹਾ ਗਿਆ ਕਿ ਜਿਹੜਾ ਪੈਸਾ ਉਹ ਪੰਜਾਬ ਸਰਕਾਰ ਭਰੇਗੀ। ਇਹ ਕਿਹੜਾ ਪੈਸਾ ਭਰੇਗੀ ਤੇ ਕਾਰਨ ਕੀ ਹੈ, ਇਹ ਸਾਰੀ ਅਸੀਂ ਤੁਹਾਨੂੰ ਜਿਹੜੀ ਜਾਣਕਾਰੀ ਹੈ Bolda Punjab 'ਚ ਸਾਂਝੀ ਕਰਦੇ ਹਾਂ। ਇਹ ਸਾਰੀ ਜਾਣਕਾਰੀ ਦੇਣ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਰੁਪਾਣਾ ਜੀ, ਅੱਜ ਕਾਂਗਰਸ ਦੀ ਗੱਲ ਕਰਦੇ ਹਾਂ। ਕਹਿੰਦੇ ਅੱਜ ਕਾਂਗਰਸ ਦੇ ਵੱਡੀ ਹਾਈ ਲੈਵਲ ਮੀਟਿੰਗ ਹੋਈ ਹੈ। ਕਹਿੰਦੇ ਮੀਟਿੰਗ ਕਈ ਘੰਟੇ ਚੱਲੀ ਹੈ, ਜਿਹਦੇ ਵਿੱਚ ਇਹ ਵੀ ਦੱਸਿਆ ਜਾ ਰਿਹਾ, ਕਹਿੰਦੇ ਮੀਟਿੰਗ ਤੋਂ ਬਾਅਦ ਕੋਈ ਵੱਡੇ ਫੈਸਲੇ ਵੀ ਲਏ ਗਏ ਨੇ, ਪਰ ਉਹ ਫੈਸਲੇ ਅਜੇ ਤੱਕ ਬਾਹਰ ਨਹੀਂ ਆਏ।
ਅ, ਦੇਖੋ ਅਮਰਜੀਤ, ਗੱਲ ਇਹ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਹੈ, ਚਾਹੇ ਉਹ ਪੰਜਾਬ ਹੈ, ਚਾਹੇ ਉਹ ਹੋਰ ਜਿੱਥੇ ਵੀ ਹੈਗੀਆਂ, ਕਈ ਰਾਜਾਂ ਦੇ ਵਿੱਚ ਹੋਰ ਹੈ, ਸਾਰੀਆਂ ਰਾਜਾਂ ਦੇ ਵਿੱਚ ਕਾਂਗਰਸ ਪਾਰਟੀ ਨੇ ਆਪਣੀਆਂ ਵਿਧਾਨ ਸਭਾ ਚੋਣਾਂ ਦੀ ਤਿਆਰੀ ਵਿੱਢ ਦਿੱਤੀ ਆ।
ਹੂੰ ਹੂੰ ਹੂੰ
ਉਸ ਤਿਆਰੀ ਦੇ ਸੰਦਰਭ ਦੇ ਵਿੱਚ ਸਭ ਤੋਂ ਪਹਿਲਾਂ ਕਾਂਗਰਸ ਪਾਰਟੀ ਨੇ ਚਾਰ ਦਿਨ ਪਹਿਲਾਂ ਗੁਜਰਾਤ ਦੇ ਵਿੱਚ ਇੱਕ ਅਧਿਵੇਸ਼ਨ ਜਿਹੜਾ ਹੈਗਾ ਕੀਤਾ ਸੀਗਾ ਆਲ ਇੰਡੀਆ ਕਾਂਗਰਸ ਲੈਵਲ ਤੇ।
ਹੂੰ
ਤਾਂ ਉਹਦੇ ਵਿੱਚ ਖਾਸ ਕਰਕੇ ਉਹਨਾਂ ਸਟੇਟਾਂ ਦੇ ਲੀਡਰਾਂ ਨੂੰ ਬੁਲਾਇਆ ਗਿਆ ਸੀ ਜਿੱਥੇ ਦੋ ਹਜ਼ਾਰ ਸਤਾਈ ਦੇ ਵਿੱਚ ਚੋਣਾਂ ਹੋਣੀਆਂ ਨੇ।
ਹੂੰ
ਉਸ ਤੋਂ ਬਾਅਦ ਕਾਂਗਰਸ ਪਾਰਟੀ ਨੇ ਉਹਨਾਂ ਪਹਿਲਾਂ ਅਧਿਵੇਸ਼ਨ ਕੀਤਾ ਸਾਰੀਆਂ ਰਾਜਾਂ ਦਾ ਇਕੱਠਾ, ਤੇ ਹੁਣ ਹਰ ਇੱਕ ਰਾਜ ਦੇ ਵਿੱਚ ਦੋ ਦੋ ਦਿਨਾਂ ਦੀ ਇੱਕ ਮੀਟਿੰਗ ਜਿਹੜੀ ਆ ਉਹ ਰੱਖੀ ਗਈ ਹੈ।
ਬਿਲਕੁਲ ਸੱਦੀ ਹੈ।
ਇਸੇ ਤਰ੍ਹਾਂ ਪੰਜਾਬ ਦੇ ਵਿੱਚ ਦੋ ਦਿਨਾਂ ਦੀ ਜਿਹੜੀ ਮੀਟਿੰਗ ਹੈ ਉਹ ਚੰਡੀਗੜ੍ਹ 'ਚ ਅੱਜ ਸ਼ੁਰੂ ਹੋ ਗਈ ਤੇ ਇਹ ਮੀਟਿੰਗ ਕੱਲ੍ਹ ਵੀ ਚੱਲੇਗੀ।
ਹੂੰ ਜਾਰੀ।
ਇਸ ਮੀਟਿੰਗ ਦੇ ਵਿੱਚ ਜ਼ਿਲ੍ਹਾ ਪ੍ਰਧਾਨ, ਮਹਿਲਾ Congress, youth Congress, social media.
ਹੂੰ
ਦੇਖੋ, ਸੋਸ਼ਲ ਮੀਡੀਆ ਨੂੰ ਹਰ ਪਾਰਟੀ ਬੜੀ ਅਹਿਮੀਅਤ ਦੇ ਰਹੀ ਹੈ ਔਰ ਕੌਂ ਬਿਲਕੁਲ ਯੋਗ ਵੀ ਹੈ।
ਹਾਂ ਬਿਲਕੁਲ, ਅੱਜ ਕੱਲ੍ਹ ਤਾਂ ਯੁੱਗ ਵੀ ਹੈ। ਬਿਲਕੁਲ
ਕਾਂਗਰਸ ਪਾਰਟੀ ਨੇ ਵੀ ਸੋਸ਼ਲ ਮੀਡੀਆ ਦੇ ਸਾਰੇ ਵੱਡੇ ਤੇ ਛੋਟੇ ਵਰਕਰ, ਲੀਡਰ, ਚਾਹੇ ਉਹ ਪੇਡ ਹੈ ਚਾਹੇ ਆਗੂ ਹੈ, ਜਿਹੜੇ ਵੀ ਹੈ, ਸਾਰਿਆਂ ਨੂੰ ਇਸ ਮੀਟਿੰਗ ਸੱਦਾ ਦਿੱਤਾ। ਤੇ ਇਸ ਮੀਟਿੰਗ ਦੇ ਵਿੱਚ ਜਿਹੜੀ ਤੁਸੀਂ ਗੱਲ ਕਹੀ ਹੈ ਕਿ ਗੁੱਟਬਾਜ਼ੀ, ਦੇਖੋ ਕਿਹੜੀ ਪਾਰਟੀ 'ਚ ਗੁੱਟਬਾਜ਼ੀ ਨਹੀਂ ਹੈ, ਕਿਹੜੀ ਪਾਰਟੀ ਧੜੇਬੰਦੀ ਮੁਕਤ ਹੈ?
ਨਹੀਂ ਹੈ, ਬਿਲਕੁਲ।
ਕੋਈ ਪਾਰਟੀ ਨਹੀਂ।
ਹੂੰ
ਹਰ ਪਾਰਟੀ ਦੇ ਵਿੱਚ ਧੜੇਬੰਦੀ ਵੀ ਆ, ਗੁੱਟਬੰਦੀ ਹੈ ਤੇ ਇੱਕ ਦੂਜੇ ਤੇ ਲੀਡਰ ਲੱਤਾਂ ਖਿੱਚਣ ਤੇ ਲੱਗੇ ਹੋਏ ਆ।
ਬਿਲਕੁਲ।
ਕਾਂਗਰਸ ਪਾਰਟੀ ਚਾਹੁੰਦੀ ਹੈ ਕਿ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਇਸ ਧੜੇਬੰਦੀ ਨੂੰ ਖਤਮ ਕਰਕੇ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਲਿਆਂਦੀ ਜਾਵੇ।
ਹੂੰ ਓਕੇ।
ਕਾਂਗਰਸ ਇਸ ਚੀਜ਼ ਤੇ ਕੰਮ ਕਰ ਰਹੀ ਹੈ। ਅੱਜ ਜਦੋਂ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਲਗਭਗ ਕਾਂਗਰਸ ਪਾਰਟੀ ਦੇ ਸਾਰੇ ਵੱਡੇ ਤਮਾਮ ਨੇਤਾ ਹਾਜ਼ਰ ਸੀ, ਚਾਹੇ ਪ੍ਰਤਾਪ ਸਿੰਘ ਬਾਜਵਾ, ਚਾਹੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਹੈ, ਚਾਹੇ ਉਹਦੇ ਵਿੱਚ ਜਿਹੜੇ ਸੁਖਜਿੰਦਰ ਸਿੰਘ ਰੰਧਾਵਾ ਹੋਣ, ਚਾਹੇ ਉਹਦੇ 'ਚ ਪੰਜਾਬ ਕਾਂਗਰਸ ਮਹਿਲਾ ਕਾਂਗਰਸ ਪ੍ਰਧਾਨ, ਯੂਥ ਕਾਂਗਰਸ ਪ੍ਰਧਾਨ, ਹੋਰ ਤਮਾਮ ਲੀਡਰ ਜਿਹੜੇ ਆ ਤੇ ਮੀਡੀਆ ਜਿਹੜਾ ਸੋਸ਼ਲ ਮੀਡੀਆ ਵਾਲੇ ਹੈਗੇ ਸੈੱਲ ਦੇ ਆ, ਸਾਰੇ ਲੀਡਰ ਉੱਥੇ ਸ਼ਾਮਲ ਸੀ।
ਅੱਛਾ,
ਔਰ ਕੱਲ੍ਹ ਵੀ ਇਹ ਮੀਟਿੰਗ ਚੱਲੇਗੀ।
ਓਕੇ,
ਲਗਭਗ ਇਹ ਮੀਟਿੰਗ ਕਈ ਘੰਟਿਆਂ ਤੱਕ ਚੱਲੀ ਔਰ ਹਰ ਇੱਕ ਲੀਡਰ ਦੇ ਨਾਲ ਵਨ ਟੂ ਵਨ ਵੀ ਕੀਤੀ ਹੈ। ਜਿਹੜੇ ਪੰਜਾਬ ਦੇ ਇੰਚਾਰਜ ਨੇ ਭੁਪੇਸ਼ ਬਘੇਲ ਆਏ ਹੋਏ ਨੇ ਤੇ ਉਹਨਾਂ ਦੇ ਜਿਹੜੇ ਹੋਰ ਸਹਿ ਇੰਚਾਰਜ ਵੀ ਆਏ ਹੋਏ ਨੇ। ਕਈ ਵਾਰ ਲੀਡਰ ਨੂੰ ਕੀ ਹੁੰਦਾ ਹੈ ਕਿ ਕੋਈ ਲੀਡਰ ਕਹਿੰਦੇ ਆ ਵੀ ਮੈਂ ਮੈਂ ਤੁਹਾਡੇ ਨਾਲ ਇਕੱਲਿਆਂ ਨਾਲ ਮੀਟਿੰਗ ਕਰਨਾ ਚਾਹੁੰਦਾ, ਤੇ ਕਿਉਂ?
ਹਾਂ
ਕਿਉਂਕਿ ਦੇਖੋ ਹਰ ਇੱਕ ਲੀਡਰ ਨੂੰ ਹੁੰਦਾ ਕਿ ਜੇਕਰ ਮੈਂ ਗੱਲ ਕੋਈ ਦੱਸਣੀ ਆ ਆਪਣੀ, ਕੋਈ ਅੰਦਰਲੀ ਗੱਲ ਦੱਸਣਾ ਚਾਹੁੰਦਾ, ਤਾਂ ਮੈਂ ਜਿਹੜੇ ਦੂਜੇ ਲੀਡਰ ਬੈਠੇ ਉਹਨਾਂ ਸਾਹਮਣੇ ਗੱਲ ਨਹੀਂ ਕਰਨੀ।
ਹਾਂ
ਤਾਂ ਫਿਰ ਇਹਨਾਂ ਨੇ ਵਨ ਟੂ ਵਨ ਹਰ ਇੱਕ ਲੀਡਰ ਨਾਲ ਜਦੋਂ ਧੜੇਬੰਦੀ ਦੀ ਗੱਲ ਆਈ ਹੈ ਤਾਂ ਦੇਖੋ ਮੈਂ ਤਾਂ ਵੈਸੇ ਗੱਲ ਦੇਖਿਆ ਕਿ ਜਦੋਂ ਦਾ ਦਿੱਲੀ 'ਚ ਮੀਟਿੰਗ ਹੋਈ ਹੈ, ਲਗਭਗ ਮਹੀਨਾ ਡੇਢ ਮਹੀਨਾ ਪਹਿਲਾਂ ਪੰਜਾਬ ਦੇ ਸਾਰੇ ਆਗੂ ਬੁਲਾਏ ਸੀ, ਉਸ ਤੋਂ ਬਾਅਦ ਅਮਰਿੰਦਰ ਸਿੰਘ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ ਤੇ ਨਾਲ ਸੁਖਜਿੰਦਰ ਸਿੰਘ ਰੰਧਾਵਾ, ਤਾਂ ਹੋਰ ਜਿਹੜੇ ਤਮਾਮ ਕਾਂਗਰਸ ਦੇ ਵੱਡੇ ਲੀਡਰ ਹੈ, ਉਹ ਸਾਰੇ ਇੱਕੋ ਪਲੇਟਫਾਰਮ ਤੇ ਨਜ਼ਰ ਆਏ ਸੀ।
ਹੂੰ
ਠੀਕ ਹੈ, ਔਰ ਉਹਨਾਂ ਨੇ ਵੀ ਕਹਿ ਦਿੱਤਾ ਸੀ ਕਿ ਪੰਜਾਬ ਦਾ ਪ੍ਰਧਾਨ ਕੋਈ ਵੀ ਬਣੇ। ਦੇਖੋ ਪਹਿਲਾਂ ਤਾਂ ਗੱਲ ਅੱਖ ਪੰਜਾਬ ਦੇ ਪ੍ਰਧਾਨ ਦੀ ਹੈ ਕਿ ਪੰਜਾਬ ਦਾ ਪ੍ਰਧਾਨ ਕੌਣ ਬਣੇਗਾ। ਉਹ ਕਹਿੰਦਾ ਮੈਂ ਬਣਨਾ, ਉਹ ਕਹਿੰਦਾ ਮੈਂ ਬਣਨਾ, ਇਸ ਕਰਕੇ ਗੁੱਟਬੰਦੀ ਸ਼ੁਰੂ ਹੋ ਜਾਂਦੀ ਹੈ।
ਹੂੰ
ਫਿਰ ਉਸ ਤੋਂ ਬਾਅਦ ਕਈਆਂ ਦੀ ਅੱਖ ਸੀਐਮ ਦੇ ਚਿਹਰੇ ਤੇ ਹੁੰਦੀ ਹੈ। ਤਾਂ ਹਾਈ ਕਮਾਂਡ ਨੇ ਸਿੱਧਾ ਜਿਹਾ ਸੰਦੇਸ਼ ਉਦੋਂ ਦਿੱਤਾ ਸੀ ਕਿ ਪੰਜਾਬ ਪ੍ਰਧਾਨ ਕਿਸੇ ਨੂੰ ਵੀ ਬਣਾਈਏ, ਸੀਐਮ ਦਾ ਚਿਹਰਾ ਕਿਸੇ ਨੂੰ ਵੀ ਐਲਾਨੀਏ, ਪਰ ਜਿੰਨੀ ਦੇਰ ਇਲੈਕਸ਼ਨ ਹੋ ਨਹੀਂ ਜਾਂਦਾ ਕੋਈ ਲੀਡਰ ਜਿਹੜਾ ਬਾਗੀ ਨਹੀਂ ਹੋਏਗਾ, ਧੜੇਬੰਦੀ ਨਹੀਂ ਕਰੇਗਾ।
ਆ ਬਿਲਕੁਲ। ਹੂੰ
ਤੇ ਸਾਰੇ ਲੀਡਰ ਤੁਸੀਂ ਦੇਖਿਆ ਕਿ ਬੇਬਾਕ ਹੋ ਕੇ ਇੱਕੋ ਪਲੇਟਫਾਰਮ ਤੇ ਇਕੱਠੇ ਨਜ਼ਰ ਆਏ ਆ।
ਇੱਕ ਕਿਰਪਾਨ ਜੀ, ਹੋਰ ਵੀ ਜਿਹੜਾ ਚਰਚਾਵਾਂ ਚੱਲ ਰਹੀ ਸੀ, ਤੁਸੀਂ ਵੇਖਿਆ ਬੀਤੇ ਦਿਨੀ ਜੇਕਰ ਗੱਲ ਕੀਤੀ ਜਾਵੇ ਰਾਜਾ ਵੜਿੰਗ ਦੀ, ਕਿਸ ਵੱਡੇ ਹਾਈ ਲੈਵਲ ਤੇ ਗੱਲ ਕੀਤੀ ਜਾਵੇ ਤਾਂ ਲੀਡਰ ਸਾਹਿਬਾਨਾਂ ਨੇ ਹਾਈ ਕਮਾਂਡ ਨੂੰ ਸ਼ਿਕਾਇਤ ਵੀ ਲਗਾਈ ਸੀ। ਉਹ ਸ਼ਿਕਾਇਤ ਜਿਹੜੀ ਹੈ ਬੜੀ ਚਰਚਾ ਦਾ ਵਿਸ਼ਾ ਵੀ ਬਣੀ। ਕਿ ਤੁਹਾਨੂੰ ਲੱਗਦਾ ਇਸ ਮੀਟਿੰਗ ਦੇ ਵਿੱਚ ਇਹ ਵੀ ਚਰਚਾ ਹੋ ਸਕਦੀ ਹੈ ਕਿ ਰਾਜਾ ਵੜਿੰਗ ਨੂੰ ਲੈ ਕੇ ਕੋਈ ਗੱਲਬਾਤ ਹੋਈ ਹੋਵੇ, ਕਿਉਂਕਿ ਬੇਸ਼ੱਕ ਰਾਜਾ ਵੜਿੰਗ ਉੱਥੇ ਮੌਜੂਦ ਸਨ?
ਦੇਖੋ ਗੱਲ ਇਹ ਹੈ, ਮੈਂ ਉਹੀ ਪਹਿਲਾਂ ਕਿਹਾ ਕਿ ਧੜੇਬੰਦੀ ਇਕੱਲੀ ਰਾਜਾ ਵੜਿੰਗ ਦੀ ਨਹੀਂ ਹੈ, ਉਹਦੇ 'ਚ ਧੜੇਬੰਦੀ 'ਚ ਬਹੁਤ ਕੁਝ ਸ਼ਾਮਲ ਹੈ।
ਹਾਂ
ਉਸ ਧੜੇਬੰਦੀ ਰਾਜਾ ਵੜਿੰਗ ਦੀਆਂ ਸ਼ਿਕਾਇਤਾਂ ਵੀ ਸ਼ਾਮਲ ਹੈ, ਉਸ ਧੜੇਬੰਦੀ ਦੇ ਵਿੱਚ ਉਹ ਵੀ ਸ਼ਾਮਲ ਹੈ ਕਿ ਰਾਜਾ ਵੜਿੰਗ ਚਾਰ ਦਿਨ ਪਹਿਲਾਂ ਭਾਰਤ ਭੂਸ਼ਣ ਆਸ਼ੂ ਦੇ ਘਰ ਜਾਂਦੇ ਆ ਮਿਲਣ।
ਹਾਂ, ਇਹ ਵੀ ਹੈ।
ਠੀਕ ਹੈ, ਇਹ ਤਾਂ ਕੋਈ ਲੀਡਰ ਇਹੋ ਜਿਹਾ ਹੈ ਨਹੀਂ ਕਿ ਕਿਸੇ ਨੂੰ ਬਿਨਾਂ ਫੋਨ ਕਰੇ ਚਲੇ ਗਏ ਹਨ, ਤੇ ਫੋਨ ਕਰਨ ਤੋਂ ਬਾਅਦ ਜੇਕਰ ਜਾਂਦੇ ਆ ਜਾਂ ਕਿਸੇ ਆਪਣੇ ਸਾਥੀ ਨੂੰ ਕਹਿ ਦੇਣਾ ਵੀ ਪੁੱਛੋ ਭਾਰਤ ਭੂਸ਼ਣ ਜੀ ਘਰ ਹੈਗੇ ਨੇ ਤੇ ਅਮਰਿੰਦਰ ਜੀ ਆ ਰਹੇ ਆ ਜਾਂ ਰਾਜਾ ਜੀ ਆ ਰਹੇ ਆ ਮਿਲਣ, ਵੜਿੰਗ ਸਾਹਿਬ ਆ ਰਹੇ ਆ, ਤਾਂ ਜਦੋਂ ਉੱਥੇ ਘਰ ਪਹੁੰਚੇ ਤਾਂ ਘਰੇ ਕੋਈ ਨਹੀਂ ਮਿਲਿਆ।
ਹੂੰ
ਤੇ ਉਸ ਤੋਂ ਬਾਅਦ ਫੋਨ ਤੇ ਗੱਲ ਬਾਤ ਹੋਈ, ਉਹ ਕਹਿੰਦੇ ਜੇ ਮੈਨੂੰ ਪਹਿਲਾਂ ਪਤਾ ਹੁੰਦਾ ਕਿ ਤੁਸੀਂ ਆਉਣਾ ਤੇ ਮੈਂ ਕਿਤੇ ਜਾਂਦਾ ਹੀ ਨਾ।
ਹੂੰ
ਤੇ ਉਹਨਾਂ ਨਾਲ ਇਹ ਵੀ ਗੱਲ ਕਹਿਤੀ, ਉਹਦੇ ਇੱਕ ਵੀਡੀਓ ਜਿਹੜਾ ਉਹਨਾਂ ਨੇ ਉਹ ਕੀਤਾ, ਟਵੀਟ ਕੀਤਾ, ਉਹ ਕਹਿੰਦੇ ਕੋਈ ਗੱਲ ਨਹੀਂ ਤੇ ਜਦੋਂ ਤੁਹਾਡੀ ਜ਼ਰੂਰਤ ਹੋਈ ਤੁਹਾਨੂੰ ਜ਼ਰੂਰ ਸੱਦਾ ਦੇਵਾਂਗੇ, ਤੇ ਹਾਲ ਦੀ ਘੜੀ ਕੰਮ ਸਹੀ ਚੱਲ ਰਿਹਾ।
ਹੂੰ
ਮਤਲਬ ਕਿਉਂਕਿ ਉਹ ਚੋਣ ਲੜ ਰਹੇ ਨੇ ਉੱਥੋਂ, ਤਾਂ ਉਹ ਵੀ ਇੱਕ ਜਿਹੜੀ ਗੱਲ ਹੈਗੀ ਹੈ ਆਪਸੀ ਧੜੇਬੰਦੀ ਦੀ ਗੱਲ ਹੈ।
ਹੂੰ ਬਿਲਕੁਲ।
ਉਸ ਤੋਂ ਪਹਿਲਾਂ ਉਸੇ ਦਿਨ ਬਾਰਡਰ ਏਰੀਏ ਦੇ ਵਿੱਚ ਇੱਕ ਕਾਂਗਰਸ ਪਾਰਟੀ ਦੀ ਰੈਲੀ ਹੁੰਦੀ ਆ, ਉਸੇ ਕਾਂਗਰਸ ਪਾਰਟੀ ਦੀ ਰੈਲੀ ਦੇ ਪੈਰਲਲ ਇੱਕ ਦੂਜੇ ਲੀਡਰ ਕਾਂਗਰਸ ਪਾਰਟੀ ਦੇ ਰਾਣਾ ਗੁਰਜੀਤ, ਉਹਨਾਂ ਦੇ ਬੇਟੇ ਵੱਲੋਂ ਰੈਲੀ ਰੱਖ ਲਈ ਜਾਂਦੀ ਹੈ।
ਹਾਂ ਹੂੰ
ਬੇਸ਼ੱਕ ਰਾਣਾ ਗੁਰਜੀਤ ਉੱਥੇ ਨਹੀਂ ਗਏ, ਪਰ ਉਹਨਾਂ ਦਾ ਬੇਟਾ ਅੱਜ ਜਿਹੜੇ ਆਜ਼ਾਦ ਤੌਰ ਤੇ ਐਮਐਲਏ ਆ, ਪਰ ਉਹਨਾਂ ਨੇ ਇੱਕ ਆਪਣੀ ਰੈਲੀ ਰੱਖ ਲਈ, ਠੀਕ ਹੈ।
ਹੂੰ
ਔਰ ਉਹਨਾਂ ਨੇ ਆਪਣੀ ਰੈਲੀ 'ਚ ਇਹ ਵੀ ਗੱਲ ਕਹਿਤੀ ਕਿ ਮੈਂ ਆਪਣੇ ਪਿਤਾ ਜੀ ਨੂੰ ਕਿਹਾ ਸੀ ਕਿ ਰੈਲੀ ਰੱਖਣੀ ਆ, ਤੇ ਉਹਨਾਂ ਨੇ ਕਿਹਾ ਸੀ ਰਹਿਣ ਦਿਓ, ਮੈਂ ਕਿਹਾ ਨਹੀਂ ਰੱਖਣੀ, ਉਹ ਕਹਿੰਦੇ ਫਿਰ ਰੱਖ ਲਓ।
ਹੂੰ
ਤਾਂ ਇਹਦਾ ਮਤਲਬ ਇਹ ਕਿ ਤੁਸੀਂ ਰੈਲੀ ਰੱਖ ਕੇ ਤੁਹਾਡਾ ਤਾਂ ਕੁਝ ਨਹੀਂ ਵਿਗੜਿਆ ਕਿਉਂਕਿ ਤੁਸੀਂ ਆਜ਼ਾਦ ਐਮਐਲਏ ਹੋ, ਪਰ ਤੁਸੀਂ ਉਹ ਰੈਲੀ ਰੱਖ ਕੇ ਆਪਣੇ ਪਿਤਾ ਦੀ ਜਿਹੜੀ ਕਾਂਗਰਸ ਪਾਰਟੀ ਦੇ ਵਿੱਚ ਕਰੀ ਕਰਾਈ ਸਾਰੀ ਖੇਚ ਪਾਤੀ ਤੁਸੀਂ, ਠੀਕ ਹੈ।
ਹੂੰ ਹਾਂ ਪਰ ਬਿਲਕੁਲ।
ਠੀਕ ਹੈ, ਉਹ ਕਹੇ ਹੁੰਦੇ ਨੇ ਕਿ ਮਸ਼ਹੂਰ ਮਤ, ਜਿਵੇਂ ਜਿਵੇਂ ਕਹਿੰਦੇ ਨੇ ਕਿ ਛੋਟੀ ਉਮਰ ਦੇ ਉਸ ਤੋਂ ਬਾਅਦ ਹੌਲੀ ਹੌਲੀ ਪਤਾ ਲੱਗਦਾ। ਜੇਕਰ ਉਹੀ ਰੈਲੀ ਅਗਲੇ ਦਿਨ ਰੱਖੀ ਜਾਂਦੀ ਤਾਂ ਸ਼ਾਇਦ ਇਹ ਕੰਮ ਜਿਹੜਾ ਨਾ ਹੁੰਦਾ, ਇਹ ਸ਼ਿਕਾਇਤਾਂ ਨਾ ਹੁੰਦੀਆਂ। ਤਾਂ
ਇੱਕ ਰਬਾਣਾ ਜੀ ਹੋਰ ਵੀ ਸਵਾਲ ਹੈ, ਕਿਉਂਕਿ ਨਵਜੋਤ ਸਿੰਘ ਸਿੱਧੂ ਦਾ ਵੀ ਕਹਿੰਦੇ ਬੜਾ ਜ਼ਿਕਰ ਹੋਇਆ ਬੀਤੇ ਦਿਨ, ਜਿਹੜਾ ਹੈ ਨਿੱਜੀ ਅਖਬਾਰਾਂ ਦੇ ਵਿੱਚ ਖਬਰ ਵੀ ਲੱਗੀ ਸੀ ਕਿ ਹੁਣ ਨਵਜੋਤ ਸਿੰਘ ਸਿੱਧੂ ਕਿੱਥੇ ਜਾਣਗੇ, ਕਿਉਂਕਿ ਇਲੈਕਸ਼ਨ ਵੀ ਆ ਗਈ, ਕੀ ਉਹ ਪ੍ਰਚਾਰ ਕਰਨਗੇ? ਉਹਨਾਂ ਨੇ ਕਿਹਾ ਮੈਂ ਤਾਂ ਵੀ ਕਾਂਗਰਸ ਪਾਰਟੀ ਦਾ ਸਿਪਾਹੀ ਹਾਂ, ਕਾਂਗਰਸ ਦੇ ਨਾਲ ਹੀ ਚੱਲੂੰਗਾ। ਕੀ ਤੁਹਾਨੂੰ ਲੱਗਦਾ ਇਸ ਚੋਣਾਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਵੀ ਆ ਸਕਦੇ ਨੇ, ਜਾਂ ਫਿਰ ਇਸ ਮੀਟਿੰਗ ਦੇ ਵਿੱਚ ਕੋਈ ਗੱਲਬਾਤ ਹੋਈ ਹੋਵੇ ਕੋਈ?
ਦੇਖੋ, ਗੱਲ ਇਹ ਹੈ, ਨਵਜੋਤ ਸਿੰਘ ਸਿੱਧੂ ਇੱਕ ਵੱਡੇ ਤੇ ਕਦਾਵਰ ਲੀਡਰ ਨੇ, ਪਰ ਇੱਕ ਗੱਲ ਜ਼ਰੂਰ ਹੈ ਕਿ ਜਦੋਂ ਨਵਜੋਤ ਸਿੰਘ ਸਿੱਧੂ ਆਉਂਦੇ ਆ ਤਾਂ ਪਤਾ ਨਹੀਂ ਲੱਗਦਾ ਕਿਹੜੇ ਹਿਸਾਬ ਨਾਲ ਸਾਰਾ ਖਲਾਰਾ ਪੈ ਜਾਂਦਾ, ਠੀਕ ਹੈ।
ਹੂੰ ਹੂੰ ਇਹ ਵੀ ਗੱਲ ਸਹੀ ਹੈ।
ਹੁਣ ਤਾਂ ਸਾਰੇ ਲੀਡਰ ਇੱਕ ਪਲੇਟਫਾਰਮ ਤੇ ਨਜ਼ਰ ਆ ਰਹੇ ਆ, ਮੈਨੂੰ ਲੱਗਦਾ ਸਾਰੇ ਉਸੇ ਕਰਕੇ ਹੀ ਇੱਕੋ ਪਲੇਟਫਾਰਮ ਤੇ ਆ ਗਏ, ਚਾਰੇ ਪੰਜੇ ਲੀਡਰ ਜਿੰਨੇ ਹੈਗੇ ਨੇ ਕਾਂਗਰਸ ਪਾਰਟੀ ਦੇ।
ਹੂੰ
ਉਹਨਾਂ ਨੂੰ ਲੱਗਿਆ ਵੀ ਇਹ ਨਾ ਹੋ ਕਿਤੇ ਸਾਡੇ ਦੇ ਵਿੱਚ ਆ ਕੇ ਨਵਜੋਤ ਸਿੱਧੂ ਵਿੱਚ ਵੜ ਜੇ ਤੇ ਸਾਨੂੰ ਵੀ ਨਾ ਕੁਝ ਮਿਲੇ, ਤਾਂ ਉਹਨਾਂ ਨੇ ਸੋਚ ਲਿਆ ਵੀ ਤੁਸੀਂ ਪੰਜਾਬ ਪ੍ਰਧਾਨ ਬਣ ਜਾਓ, ਮੈਂ ਸੀਐਮ ਬਣ ਜਾਣਾ, ਤੂੰ ਆਹ ਬਣ ਜਾ, ਮੈਂ ਆਹ ਬਣ ਜਾਣਾ, ਆਪਣੇ ਪਹਿਲੇ ਵੰਡ ਲਿਆ ਹੋਣਾ, ਠੀਕ ਹੈ, ਵੀ ਕਿਤੇ ਹੋਰ ਉਸ ਤੋਂ ਬਾਹਰੋਂ ਆਏ ਤਾਂ ਆਪਾਂ ਪਹਿਲੇ ਆਪਸੀ ਵੰਡ ਲਓ।
ਹਾਂ ਇਹ ਵੀ ਗੱਲ ਹੈ।
ਤਾਂ ਇਸ ਕਰਕੇ ਨਵਜੋਤ ਸਿੰਘ ਸਿੱਧੂ ਚ ਤਾਂ ਇਹ ਤਾਂ ਹੈ ਨਹੀਂ ਕਿ ਉਹ ਇਹਨਾਂ ਦੇ ਵਿੱਚ ਆ ਕੇ ਆਮ ਵਰਕਰ ਵਾਂਗੂ ਜਿਹੜੇ ਹੈਗਾ ਵਿਚਰਨਗੇ। ਨਵਜੋਤ ਸਿੰਘ ਸਿੱਧੂ ਚਾਹੁੰਦੇ ਨੇ ਕਿ ਮੈਨੂੰ ਪਹਿਲੇ ਪੰਜਾਬ ਪ੍ਰਧਾਨ ਲਾਉਣ ਦੇਣ, ਮੈਨੂੰ ਪਹਿਲੇ ਕਹਿ ਦੇਣ ਕਿ ਤੁਸੀਂ ਪੰਜਾਬ ਦੇ ਸੀਐਮ ਦਾ ਚਿਹਰਾ ਹੋ, ਮੈਂ ਆਉਣਾ ਹੀ ਤਾਂ ਜੇ ਤੁਸੀਂ ਮੈਨੂੰ ਪੰਜਾਬ ਪ੍ਰਧਾਨ ਬਣਾਓਗੇ ਜਾਂ ਪੰਜਾਬ ਦਾ ਸੀਐਮ ਬਣਾਓਗੇ।
ਹੂੰ ਸੀਐਮ ਬਣਾਓਗੇ।
ਤਾਂ ਹੁਣ ਕਾਂਗਰਸ ਪਾਰਟੀ ਅੱਗੇ ਚੁਣੌਤੀ ਹੈ, ਇੱਕ ਪਾਸੇ ਉਹ ਲੀਡਰ ਜਿਨ੍ਹਾਂ ਨੇ ਹੁਣ ਤੱਕ ਕੰਮ ਕੀਤਾ ਤੇ ਇੱਕ ਪਾਸੇ ਇਕੱਲੇ ਨਵਜੋਤ ਸਿੰਘ ਸਿੱਧੂ।
ਹੂੰ ਬਿਲਕੁਲ।
ਕਾਂਗਰਸ ਪਾਰਟੀ ਨੂੰ ਨਵਜੋਤ ਸਿੰਘ ਸਿੱਧੂ ਦੀ ਲੋੜ ਹੈ, ਇਹ ਜੀ ਨਹੀਂ ਵੀ ਨਹੀਂ ਲੋੜ, ਲੋੜ ਹਰ ਇੱਕ ਲੀਡਰ ਨੂੰ ਲੀਡਰ ਦੀ ਹੁੰਦੀ ਹੈ, ਕੋਈ ਪਾਰਟੀ ਹੋਵੇ।
ਹਾਂ ਹੂੰ
ਪਰ ਗੱਲ ਇਹ ਹੈ ਕਿ ਉਸ ਲੀਡਰ ਦੇ ਆਉਣ ਦੇ ਨਾਲ ਉਹ ਸਾਰੇ ਲੀਡਰ ਨਾਰਾਜ਼ ਤਾਂ ਨਹੀਂ ਹੋਣ ਜਾਣਗੇ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਹੁਣ ਉਹ 'ਚ ਰਜਿੰਦਰ ਕੌਰ ਭੱਠਲ ਵੀ ਹੈ, ਰਜਿੰਦਰ ਕੌਰ ਭੱਠਲ ਵੀ ਬੜੇ ਕਾਫੀ ਦੇਰ ਤੋਂ ਨਜ਼ਰ ਹੀ ਨਹੀਂ ਆ ਰਹੇ, ਠੀਕ ਹੈ, ਉਹ ਤਾਂ ਸਾਹਮਣੇ ਹੀ ਨਹੀਂ ਆਉਂਦੇ, ਕਈ ਵਾਰ ਮੀਡੀਆ ਸਾਹਮਣੇ ਬਹੁਤ ਘੱਟ ਆਉਂਦੇ ਨੇ, ਅੱਜ ਮੀਟਿੰਗ 'ਚ ਬਹੁਤ ਘੱਟ ਨਜ਼ਰ ਆਏ ਆ।
ਆ ਭੱਠਲ ਬਿਲਕੁਲ। ਹੂੰ
ਤਾਂ ਇਸ ਕਰਕੇ ਇਹ ਗੱਲ ਹੈ ਵੀ ਕਾਂਗਰਸ ਪਾਰਟੀ ਚਾਹੁੰਦੀ ਹੈ ਕਿ ਦੋ ਜਿਹੜੀਆਂ ਜਿਮਨੀ ਚੋਣਾਂ ਹੈਗੀਆਂ ਉਹ ਬਹੁਤਾ ਮਾਇਨੇ ਨਹੀਂ ਰੱਖਦੀਆਂ, ਉਹ ਜਦੋਂ ਸੱਤਾ ਧਿਰ ਹੁੰਦੀ ਹੈ ਸੱਤਾ ਧਿਰ ਦੀਆਂ ਮੰਨ ਕੇ ਚੱਲਦੀ ਹੈ, ਕੋਈ ਵੀ ਪਾਰਟੀ ਹੋਵੇ।
ਹੂੰ ਆ ਚਲੋ ਚਲੋ ਫਾਈਟ ਕਰਨਾ ਤਾਂ ਫਰਜ਼ ਬਣਦਾ ਨਾ ਭਾਈ।
ਪਰ ਬਿਲਕੁਲ ਦੇਖੋ, ਉਹ ਤਾਂ ਜਿਉਂਦੇ ਰਹਿਣ ਲਈ ਤੁਹਾਨੂੰ ਕਰਨੀ ਪਊਗੀ, ਪਰ ਜਦੋਂ ਗੱਲ ਦੋ ਹਜ਼ਾਰ ਸਤਾਈ ਦੀ ਆਉਂਦੀ ਹੈ ਉੱਥੇ ਫਿਰ ਸਾਰੇ ਲੀਡਰਾਂ ਨੂੰ ਇੱਕ ਥਾਂ ਤੇ ਇਕੱਠਾ ਹੋਣਾ। ਹੁਣ ਗੱਲ ਗੋਲਡੀ ਬਰਾੜ ਦੀ ਵੀ ਚੱਲ ਰਹੀ ਹੈ, ਜਿਹੜੇ ਧੂਰੀ ਤੋਂ ਸੀਗੇ।
ਅੱਛਾ ਹਾਂ, ਇੱਕ ਮੇਰਾ ਸਵਾਲ ਪਾਣਾ ਜੇ ਆਪਾਂ ਇੱਥੇ ਹੀ ਲੈਂਦੇ ਹਾਂ, ਇੱਕ ਨਾ ਬੜੀ ਚਰਚਾ ਚੱਲ ਰਹੀ ਹੈ, ਸੋਸ਼ਲ ਮੀਡੀਆ ਤੇ ਵੀ ਚੱਲ ਰਹੀ ਹੈ, ਆਮ ਲੋਕ ਵੀ ਕਹਿ ਰਹੇ ਨੇ ਵੀ ਜੇਕਰ ਕੋਈ ਪਾਰਟੀ ਛੱਡ ਕੇ ਗਿਆ ਜਾਂ ਪਾਰਟੀ ਦੇ ਖਿਲਾਫ ਕੋਈ ਗਤੀਵਿਧੀਆਂ ਕਰਦਾ ਜਾਂ ਪਾਰਟੀ ਦੇ ਖਿਲਾਫ ਬੋਲਦਾ, ਜੇਕਰ ਨਿਕਲ ਜਾਂਦਾ ਤਾਂ ਕੋਈ ਮੈਂਬਰੀ ਪੰਜ ਮੈਂਬਰੀ ਕਮੇਟੀ ਵੀ ਬਣਾਈ ਗਈ ਹੈ ਕਿ ਉਹ ਪਾਸ ਕਰੇਗੀ ਜਾਂ ਬਣਾਈ ਗਈ ਹੈ ਜਾਂ ਨਹੀਂ, ਕਿ ਉਹਨੂੰ ਲੈ ਕੇ ਆਣਾ ਵਾਪਸ ਜਾਂ ਕਾਂਗਰਸ ਦੇ ਵਿੱਚ ਜਾਂ ਨਹੀਂ ਲੈ ਕੇ ਆਣਾ, ਕੋਈ ਇਦਾਂ ਦਾ ਵੀ ਗੱਲਬਾਤ ਹੋਈ ਹੈ ਕੋਈ?
ਦੇਖੋ, ਇਹ ਨਾ ਮੇਰੀ ਵੀ ਇੱਕ ਵਾਰੀ ਗੱਲ ਹੋਈ ਸੀ ਪਰਸੋਂ, ਮੈਨੂੰ ਵੀ ਕਿਸੇ ਕਾਂਗਰਸ ਪਾਰਟੀ ਦੇ ਲੀਡਰ ਸੀ, ਉਹਨਾਂ ਦਾ ਫੋਨ ਜ਼ਰੂਰ ਆਇਆ ਸੀ ਮੈਨੂੰ ਜਦੋਂ ਗੁਜਰਾਤ ਅਧਿਵੇਸ਼ਨ ਹੋਇਆ। ਉਸ ਤੋਂ ਬਾਅਦ ਮੈਨੂੰ ਉਹਨੇ ਫੋਨ ਤੇ ਗੱਲ ਦੱਸੀ ਵੀ ਇਦਾਂ ਕਰਕੇ ਇੱਕ ਪਾਸ ਹੋਇਆ।
ਹੂੰ
ਪਰ ਅੱਜ ਮੈਂ ਦੋ ਤਿੰਨ ਕਾਂਗਰਸ ਪਾਰਟੀ ਤਮਾਮ ਜਿਹੜੇ ਸੀਨੀਅਰ ਲੀਡਰ ਹੈਗੇ ਆ, ਉਹਨਾਂ ਨਾਲ ਗੱਲ ਕੀਤੀ ਹੈ, ਪਰ ਆਫ the record ਗੱਲ ਹੋਈ ਆ। ਉਹਨਾਂ ਨੇ ਉਹਨਾਂ ਦੇ ਔਨ ਦੇ ਰਿਕਾਰਡ ਕੋਈ ਕਹਿਣ ਤੋਂ ਮਨਾ ਕਰਤਾ, ਪਰ ਉਹਨੇ ਗੱਲ ਜ਼ਰੂਰ ਦੱਸੀ ਹੈ। ਉਹ ਕਹਿੰਦੇ ਸਾਡੇ ਗੁਜਰਾਤ ਅਧਿਵੇਸ਼ਨ ਦੇ ਮੌਕੇ ਕਿਸੇ ਨੇ ਮਤਾ ਲਿਆਂਦਾ ਹੀ ਨਹੀਂ, ਇਹ ਮੁੱਦਾ ਚੱਕਿਆ ਹੀ ਨਹੀਂ, ਇਹ ਗੱਲ ਹੀ ਨਹੀਂ ਹੋਈ।
ਅੱਛਾ,
ਠੀਕ ਹੈ। ਔਰ ਅੱਜ ਜਦੋਂ ਕਾਂਗਰਸ ਪਾਰਟੀ ਦੀ ਮੀਟਿੰਗ ਚੱਲ ਰਹੀ ਸੀ ਤਾਂ ਉੱਥੇ ਤਾਂ ਗੱਲ ਇਹ ਹੋਈ ਆ ਕਿ ਤੁਸੀਂ ਸਾਰੇ ਰੁੱਸੇ ਹੋਏ ਲੀਡਰਾਂ ਨੂੰ ਮਨਾਓ, ਠੀਕ ਹੈ, ਚਾਹੇ ਉਹਦੇ ਚ ਗੋਲਡੀ ਹੋਵੇ, ਧੂਰੀ ਵਾਲੇ, ਚਾਹੇ ਕੋਈ ਵੀ ਹੋਣ, ਵੀ ਜਿੰਨੇ ਦੇਖੋ ਹਰ ਇੱਕ ਪਾਰਟੀ ਨੂੰ ਹਰ ਇੱਕ ਛੋਟੇ ਤੋਂ ਵੱਡੇ ਲੀਡਰ ਦੀ ਲੋੜ ਹੈ।
ਹੂੰ ਜਾਣੀ ਆਪਾਂ ਸਿੱਧੇ ਕਹੀਏ ਹੁਣ ਗੋਲਡੀ ਦੀ ਦਰ ਦੁਬਾਰਾ ਮੁੜ ਜਿਹੜੀ ਹੈ ਵਾਪਸੀ ਕਾਂਗਰਸ ਦੇ ਵਿੱਚ ਹੋ ਸਕਦੀ ਹੈ।
ਨਹੀਂ, ਉਹਨਾਂ ਨੇ ਤਾਂ ਝੰਡਾ ਲਾ ਲਿਆ, ਉਹਨਾਂ ਨੇ ਤਾਂ ਕਾਂਗਰਸ ਪਾਰਟੀ ਦਾ ਝੰਡਾ ਆਪਣੇ ਨਹੀਂ।
ਅੱਛਾ, ਪਰ ਅਸੈਪਟ ਕਾਂਗਰਸ ਨੇ ਕੀਤਾ ਨਹੀਂ ਨਾ ਅਜੇ ਤੱਕ।
ਦੇਖੋ, ਤੁਸੀਂ ਕਾਂਗਰਸ ਪਾਰਟੀ ਦਾ ਝੰਡਾ ਜੇ ਲਹਿਰਾਇਆ ਤਾਂ ਇਹਦਾ ਮਤਲਬ ਕਿ ਤੁਹਾਡੀ ਗੱਲ ਹੋ ਗਈ, ਠੀਕ ਹੈ।
ਓਕੇ,
ਇਹਦਾ ਮਤਲਬ ਇਹ ਕਿ ਤੁਹਾਨੂੰ ਦਿੱਲੀ 'ਚ ਤੁਹਾਡੀ ਸੈਟਿੰਗ ਹੋ ਗਈ, ਠੀਕ ਹੈ, ਤੁਹਾਡੀ ਉੱਪਰ ਸੈਟਿੰਗ ਹੋਈ ਤਾਂ ਹੀ ਤੁਸੀਂ ਝੰਡਾ ਲਾਇਆ।
ਹੂੰ ਬਿਲਕੁਲ,
ਤੁਸੀਂ ਝੰਡਾ ਐਵੇਂ ਕਿਵੇਂ ਲਾ ਲਿਆ? ਅੱਜ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਤੁਸੀਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ, ਤੁਸੀਂ ਗੱਲ ਹੋਣ ਤੋਂ ਬਿਨਾਂ ਹੀ ਕਾਂਗਰਸ ਪਾਰਟੀ ਦਾ ਝੰਡਾ ਕਿਵੇਂ ਲਾ ਲਓ?
ਹੂੰ
ਤੁਸੀਂ ਅਕਾਲੀ ਦਲ ਦਾ ਕਿਉਂ ਨਹੀਂ ਲਾ ਲਿਆ? ਤੁਸੀਂ ਭਾਰਤੀ ਜਨਤਾ ਪਾਰਟੀ ਦਾ ਕਿਉਂ ਨਹੀਂ ਲਾ ਲਿਆ?
ਬਿਲਕੁਲ ਬਿਲਕੁਲ,
ਤੁਸੀਂ ਕਾਂਗਰਸ ਦਾ ਹੀ ਕਿਉਂ ਲਾਇਆ? ਕਿਉਂ? ਕਿਉਂਕਿ ਤੁਸੀਂ ਕਾਂਗਰਸ ਪਾਰਟੀ 'ਚ ਪਹਿਲਾਂ ਸੀ, ਬੜੇ ਲੰਬੇ ਸਮੇਂ ਤੋਂ ਕਾਂਗਰਸ ਪਾਰਟੀ 'ਚ ਕੰਮ ਕੀਤਾ। ਇਹੋ ਜਿਹੀ ਗੱਲ ਨਹੀਂ ਕਿ ਇੱਕ ਕਾਂਗਰਸ ਪਾਰਟੀ 'ਚੋਂ ਗਿਆ ਹੋਵੇ ਲੀਡਰ ਤੇ ਉਹਦੀ ਕਿਸੇ ਨਾਲ ਹੋਵੇ ਹੀ ਨਾ, ਉਹਦੀ ਕਿਸੇ ਨਾ ਕਿਸੇ ਨਾਲ ਗੱਲਬਾਤ ਜ਼ਰੂਰ ਹੋਈ ਹੋਵੇਗੀ, ਉਹਨਾਂ ਦੀ ਸੈਟਿੰਗ ਹੋ ਗਈ, ਉਹਨਾਂ ਨੇ ਕਿਹਾ ਹੋਣਾ ਵੀ ਕੋਈ ਗੱਲ ਨਹੀਂ, ਤੁਸੀਂ ਆਪਣਾ ਕੰਮ ਕਰੋ ਤੇ ਥੋੜ੍ਹੀ ਦੇਰ 'ਚ ਤੁਹਾਨੂੰ ਵਾਪਸੀ ਹੋ ਜਾਏਗੀ।
ਹਾਂ ਬਿਲਕੁਲ। ਰੋਮਾਣਾ ਜੀ, ਆਪਾਂ ਨਾ ਦਰਸ਼ਕਾਂ ਨੂੰ ਖਾਸ ਤੌਰ ਤੇ ਉਹ ਜਿਹੜੀਆਂ ਬਾਈਟਾਂ ਸੁਣਾਦੇ ਜਿਹੜੇ ਮੀਡੀਆ ਦੇ ਨਾਲ ਜਿਹੜੇ ਕਾਂਗਰਸ ਦੇ ਲੀਡਰ ਸਾਹਿਬਾਨ ਮੀਟਿੰਗ ਕਰਕੇ ਬਾਹਰ ਆਏ ਨੇ ਜਾਂ ਮੀਟਿੰਗ ਤੋਂ ਪਹਿਲਾਂ ਕੋਈ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ, ਕੀ ਕੁਝ ਕਿਹਾ, ਉਹ ਦਰਸ਼ਕਾਂ ਨੂੰ ਥੋੜ੍ਹੇ ਥੋੜ੍ਹੇ ਕਲਿੱਪ ਜਿਹੜੇ ਨੇ ਉਹ ਸੁਣਾ ਦਿੰਦੇ ਆ।
कांग्रेस कमेटी ने इस वर्ष को संगठन मजबूत करने का वर्ष उन्होंने घोषित किया हुआ है और अभी लगातार पूरे देश भर के जिला अध्यक्षों की बैठक खड़गे साहब, राहुल जी, वेणुगोपाल जी ने दिल्ली में लिया। सभी जिला अध्यक्ष सभी प्रदेशों के आए थे और अभी अहमदाबाद में जो अखिल भारतीय कांग्रेस कमेटी का महाधिवेशन हुआ और उसमें भी संगठन को बूथ लेवल तक के हमको ले जाना है और बूथ लेवल में सब उसमें युवा है, महिला है और हमारे पुराने कांग्रेसी हैं, सबको मिला के कमेटियां बनाना है, हमको मजबूत करना है। तो उसी परिप्रेक्ष्य में जो अखिल भारतीय कांग्रेस कमेटी के जो निर्देश हैं उसके तहत आज जिला प्रधानों की, पी ए सी की, ब्लॉक अध्यक्षों की और यूथ कांग्रेस की आज और कल दो दिन तक की बैठक रखी गई है।
बघेल सर, किस तरीके से, क्योंकि आप हमेशा कहते हो कि पंजाब कांग्रेस को यूनाइट करना, एक साथ होकर चलना जरूरी है, अगर दो हज़ार सत्ताईस जीतनी है तो वो यूनाइट कैसे करोगे? क्योंकि आज भी कभी दो रैलियां नजर आती हैं या अदरवाइज भी बहुत सारी चीजें जो है लोगों को भी नजर आ रही हैं।
और उससे पहले लुधियाना।
के आपस में भी नहीं बन रही इस टाइम, ऐसी खबरें।
देखिए, पार्टी संगठन की बात पार्टी संगठन की बात पार्टी में की जाती है, मीडिया में नहीं की जाती।
लेकिन लोग जानना चाहते
लोग लोग जानना चाहते हैं, वो अलग बात है। वो कांग्रेस संगठन में ही सारी बातें होती है, संगठन के बाद पार्टी फोरम में, मीडिया में नहीं।
राणा गुरजीत के खिलाफ कार्रवाई करने की बात हुई थी सुल्तानपुर लोधी में।
चलिए।
उसमें कहीं ना कहीं कहा जा रहा है कि कांग्रेस की कमजोरी थी जो छब्बीस ग्यारह के मास्टरमाइंड को लाने में इतना टाइम लगा, इतना टाइम लगा कि अगर कांग्रेस पहले एग्रेसिवली करती।
ये भी कांग्रेस कांग्रेस ने कांग्रेस ने का, जो बेसिक जो कार्य है वो कांग्रेस पार्टी, कांग्रेस सरकार ने किया, यूपीए सरकार ने किया था, तब वो आज आ पाए। वैसे ग्यारह साल हो गए इनको है ना?
सर इधर देखिए।
उस समय उस समय हम लोगों ने जो काम किया वही आधार बना और वो आज आ, इस देश के एन आई ए के कब्जे में है।
ਦੇਖੋ ਜੀ, ਮੀਟਿੰਗ ਦੇ ਏਜੰਡਾ ਅਲੱਗ-ਅਲੱਗ ਉਹ ਉਹਦੇ ਤੇ ਅੰਦਰ ਚਰਚਾ ਹੋਏਗੀ। ਇਸ ਸੰਗਠਨ ਨੂੰ ਕਿੱਦਾਂ ਮਜ਼ਬੂਤ ਕਰਨਾ ਹੈ, ਬਾਈ ਇਲੈਕਸ਼ਨ ਕਿੱਦਾਂ ਅਸੀਂ ਚੁਣਾਵ ਲੜਨਾ ਹੈ, ਇਹ ਤਮਾਮ ਇਸ਼ੂਜ਼ ਤੇ ਅੱਜ ਜਿਹੜੀ ਮੀਟਿੰਗ ਗੱਲਬਾਤ ਮੈਨੂੰ ਲੱਗਦਾ ਰਹੇਗੀ।
ਰਾਜਾ ਜੀ, ਕੋਈ ਸਲੀਪਰ ਸੈੱਲ ਤੇ ਵੀ ਚਰਚਾ ਹੋਏਗੀ? ਕਿਹੜੇ ਕਿਹੜੇ ਨੇ, ਅੱਜ ਰਿਪੋਰਟ ਜਾਏਗੀ ਫਿਰ?
ਦੇਖੋ, ਮੇਰੀ ਬੇਨਤੀ ਹੈ, ਤੁਸੀਂ ਬਹੁਤ ਵਾਰ ਇਹ ਚਰਚਾ ਕਰਦੇ ਹੋ ਕਿ ਇਸ ਤਰ੍ਹਾਂ ਹੋ ਗਿਆ, ਉਹਨੇ ਇਦਾਂ ਕਹਿਤਾ, ਉਹਨੇ ਇਦਾਂ ਕਹਿਤਾ। ਇਹ ਰਾਹੁਲ ਗਾਂਧੀ ਜੀ ਨੇ ਕਿਹਾ ਸੀ ਕਿ ਪਾਰਟੀਆਂ ਦੇ ਵਿੱਚ ਸਲੀਪਰ ਸੈਲਸ ਹੈਗੇ ਨੇ, ਗੁਜਰਾਤ ਦੀ ਇਹ ਕਹਾਣੀ, ਔਰ ਅਗਰ ਕਿਤੇ ਵੀ ਕੋਈ ਸਲੀਪਰ ਸੈੱਲ ਹੋਏਗਾ ਪਾਰਟੀ ਦੇ ਵਿੱਚ ਤਾਂ ਉਹਦੇ ਤੇ ਸੌ ਪਰਸੈਂਟ ਆਉਣ ਵਾਲੇ ਦਿਨਾਂ 'ਚ ਕਾਰਵਾਈ ਹੋ ਸਕਦੀ ਹੈ।
ਵੜਿੰਗ ਸਾਹਿਬ, ਇੱਕ ਸੁਨੀਲ ਜਾਖੜ ਨੇ ਇਲਜ਼ਾਮ ਲਾਇਆ, ਕਹਿੰਦੇ ਇੰਟੈਲੀਜੈਂਸ ਦਾ ਦੁਰਉਪਯੋਗ ਕੀਤਾ ਜਾ ਰਿਹਾ। ਜਾਖੜ ਸਾਹਿਬ ਨੇ ਚਿੱਠੀ ਵੀ ਲਿਖੀ ਹੈ ਮੁੱਖ ਮੰਤਰੀ ਵੱਲੋਂ ਜਿਸ ਤਰੀਕੇ ਨਾਲ ਜ਼ਿਕਰ ਕੀਤਾ ਗਿਆ ਸੀ ਵਿਧਾਨ ਸਭਾ।
ਦੇਖੋ, ਜਾਖੜ ਸਾਹਿਬ ਉਹ ਇੰਟੈਲੀਜੈਂਸ ਦਾ ਇਸਤੇਮਾਲ ਕਰਦੇ ਹੈ, ਬੀਜੇਪੀ ਈਡੀ ਸੀਬੀਆਈ ਦਾ ਇਸਤੇਮਾਲ ਕਰਦੀ ਹੈ, ਇਨਕਮ ਟੈਕਸ ਦਾ ਇਸਤੇਮਾਲ ਕਰਦੀ ਹੈ। ਦੋਨੋਂ ਸਰਕਾਰਾਂ ਹੀ ਇਦਾਂ ਦੇ ਇਸਤੇਮਾਲ ਕਰਦੀਆਂ।
ਵੜਿੰਗ ਸਾਹਿਬ, ਆਉਣ ਵਾਲੇ ਸਮੇਂ 'ਚ ਜਿਹੜੀ ਲੁਧਿਆਣਾ ਵੈਸਟ ਦੀ ਚੋਣ ਹੈ।
ਗੋਲਡੀ ਦਾ ਦੱਸ ਦਿਓ, ਝੰਡਾ ਵੀ ਉਹਨਾਂ
ਦੇਖੋ, ਗੋ- ਗੋਲਡੀ ਨੇ ਹਜੇ ਤੱਕ ਪਾਰਟੀ ਜੁਆਇਨ ਨਹੀਂ ਕੀਤੀ ਹੈ, ਬਟ ਹਾਂ ਅ, ਉਹਨਾਂ ਨੇ ਆਪਣੀ ਇੱਛਾ ਜ਼ਾਹਿਰ ਕੀਤੀ ਹੈ ਗੋਲਡੀ ਜੀ ਨੇ ਕਿ ਮੈਂ ਕਾਂਗਰਸ ਪਾਰਟੀ ਦੇ ਵਿੱਚ ਆਉਣਾ ਚਾਹੁੰਦਾ।
ਵੜਿੰਗ ਸਾਹਿਬ, ਇੱਕ ਅ, ਅਮਿਤ ਸ਼ਾਹ ਹੋਰਾਂ ਨੇ ਬਿਆਨ ਦਿੱਤਾ, ਕਹਿੰਦੇ ਦੋ ਹਜ਼ਾਰ ਸਤਾਈ ਚ ਪੰਜਾਬ 'ਚ ਕੀ ਹੋਣਾ ਹੈ ਕਿ ਬ੍ਰਹਮਾ ਵੀ ਨਹੀਂ ਜਾਣਦਾ ਹੈਗੇ। ਤਾਂ ਕਿਤੇ ਨਾ ਕਿਤੇ ਇੰਡੀਕੇਸ਼ਨ ਦਿੱਤੀ ਹੈ, ਕਹਿੰਦੇ ਬਹੁਤ ਵੱਡਾ ਅ, ਫੇਰਬਦਲ ਹੋ ਸਕਦਾ।
ਦੇਖੋ, ਫੇਰ ਬਦਲ ਦੀ ਤਾਂ ਕਿਸੇ ਨੂੰ ਵੋਟਾਂ ਦੇ ਵਿੱਚ ਹੁੰਦਾ ਹੀ ਹੈ। ਜਿਸ ਪ੍ਰਕਾਰ ਦਾ ਕੰਮ ਚੱਲ ਰਿਹਾ ਹੈ ਪੰਜਾਬ ਦੇ ਅੰਦਰ, ਉਹ ਠੀਕ ਨਹੀਂ ਹੈ। ਜਿਸ ਪ੍ਰਕਾਰ ਅ, ਮੰਦਰ ਦੇ ਉੱਤੇ ਗ੍ਰਨੇਡ ਡਿੱਗਣਾ, ਜਿਸ ਪ੍ਰਕਾਰ ਆਪਣੇ ਉਹ ਬੀਜੇਪੀ ਲੀਡਰ ਦੇ ਘਰੇ ਗ੍ਰਨੇਡ ਡਿੱਗਣਾ, ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਤੇ ਖਾਲਿਸਤਾਨ ਲਿਖਿਆ ਜਾਣਾ, ਹਥੌੜੇ ਨਾਲ ਤੋੜਨ ਦੀ ਕੋਸ਼ਿਸ਼ ਕਰਨੀ, ਇਹ ਕਿਤੇ ਨਾ ਕਿਤੇ ਪੋਲਰਾਈਜੇਸ਼ਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਪਸ ਵਿੱਚ ਦਲਿਤ ਨੂੰ, ਹਿੰਦੂ ਨੂੰ ਅਲੱਗ ਕੀਤਾ ਜਾ ਰਿਹਾ ਹੈ। ਸੋ ਦੇਸ਼ ਦੇ ਅੰਦਰ ਇਸ ਪ੍ਰਕਾਰ ਦੀ ਰਾਜਨੀਤੀ ਚੱਲ ਹੀ ਰਹੀ ਹੈ, ਤੁਸੀਂ ਆਪ ਦੇਖਿਆ ਹੋਣਾ। ਹੋ ਸਕਦਾ ਉਹਨਾਂ ਨੇ ਵੀ ਸੰਕੇਤ ਦਿੱਤੇ ਹੋਣ ਦੋ ਹਜ਼ਾਰ ਸਤਾਈ ਚ ਪੰਜਾਬ ਦਾ ਕੀ ਹਾਲਾਤ ਹੋਏਗਾ, ਉਹਦੇ ਤੇ ਇਹ ਸੰਕੇਤ ਦਿੱਤੇ ਹੋਣ।
ਪ੍ਰਦੇਸ਼ ਕਾਂਗਰਸ ਨੇ ਦੱਸਣਾ ਹੈ। ਮੇਰਾ ਖਿਆਲ ਡਿਸਟ੍ਰਿਕਟ ਕਾਂਗਰਸ ਪ੍ਰੈਜ਼ੀਡੈਂਟਸ ਨਾਲ ਮੀਟਿੰਗ ਹੈ।
ਫਿਰ ਬਾਅਦ ਦੁਪਹਿਰ ਪੀਐਸਸੀ ਦੀ ਮੀਟਿੰਗ ਹੋਣੀ ਹੈ। ਕੱਲ ਫਿਰ ਸਾਡੇ ਫਰੰਟਲ ਆਰਗੇਨਾਈਜੇਸ਼ਨਸ ਨਾਲ ਬਘੇਲ ਸਾਹਿਬ ਦੀ ਮੀਟਿੰਗ ਹੈ। ਸੋ ਇਹ ਸ਼ਡਿਊਲ ਤੇ ਅੱਜ ਦਾ ਹੀ ਹੈ।
ਬਾਜਵਾ ਸਾਹਿਬ, ਦਲਬੀਰ ਕੋਹਲੀ ਹੋਰਾਂ ਨੇ ਝੰਡਾ ਲਾ ਲਿਆ ਆਪਦੇ ਘਰ ਦੇ ਉੱਤੇ ਤੇ ਐਂਟਰੀ ਹੋਣ ਜਾ ਰਹੀ ਹੈ ਜਲਦੀ?
ਦੇਖੋ, ਝੰਡਾ ਲਾਣਾ ਤੇ ਚੰਗੀ ਗੱਲ ਹੁੰਦੀ ਹੈ। ਜਦੋਂ ਬੰਦਾ ਕੋਈ ਕਬੂਲ ਲੈ, ਆਪ ਦਾ ਝੰਡਾ ਲਾਹ ਕੇ ਕਾਂਗਰਸ ਦਾ ਝੰਡਾ ਲੱਗਣਾ ਤੇ ਚੰਗੀ ਗੱਲ ਹੈ। ਬਾਕੀ ਐਂਟਰੀ ਜਿਹੜੀ ਹੈ, ਜ਼ਿਆਦਾਤਰ ਤੇ ਪੀਸੀਸੀ ਪ੍ਰਧਾਨ ਨੂੰ ਇਹਦੇ ਬਾਰੇ ਜ਼ਿਆਦਾ ਜਾਣਕਾਰੀ ਹੁੰਦੀ। ਮੇਰਾ ਖਿਆਲ ਜੇ ਪ੍ਰਧਾਨ ਜੀ ਨੂੰ ਪੁੱਛੋਗੇ ਤੇ ਬੈਟਰ ਰਹੇਗਾ ਜੀ। ਬਾਕੀ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਕਿ ਕੱਲ ਵੇਖੋ, ਇੱਕ ਬੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ ਹੈ ਤਰਨਤਾਰਨ 'ਚ, ਜਿੱਥੇ ਇੱਕ ਡੀਐਸਪੀ ਦੇ ਹੁੰਦੇ ਆ, ਪੁਲਿਸ ਮੁਲਾਜ਼ਮਾਂ ਦੇ ਹੁੰਦੇ ਆ, ਇੱਕ ਆਪ ਦੇ ਸਰਪੰਚ ਨੇ ਸ਼ਰੇਆਮ ਇੱਕ ਸਬ ਇੰਸਪੈਕਟਰ ਨੂੰ ਗੋਲੀ ਮਾਰ ਦਿੱਤੀ ਤੇ ਸਕਾਟ ਫ੍ਰੀ ਉਹ ਮੌਕੇ ਤੋਂ ਨਿਕਲ ਗਿਆ। ਸੋ ਇਹਦਾ ਕਹਿਣ ਦਾ ਮਕਸਦ ਇਹ ਸੀ ਤੇ ਫਿਰ ਅੱਜ ਫਾਈਨੈਂਸ ਮਿਨਿਸਟਰ ਦਾ ਬਿਆਨ ਆਣਾ ਕਿ ਜਿਹੜੇ ਡਰੱਗਸ ਦੀ ਟ੍ਰੇਡ ਪੰਜਾਬ 'ਚ ਹੋ ਰਹੀ ਹੈ, ਇਹਦੇ ਵਿੱਚ ਬਹੁਤ ਸਾਰੇ ਬਾਹਰਲੇ ਏਜੰਸੀਆਂ ਤੇ ਬਹੁਤ ਸਾਰੇ ਬਾਹਰਲੇ ਅਫਸਰ ਵੀ ਇਨਵੋਲਵ ਨੇ। ਸੋ ਅਸੀਂ ਤੇ ਪਹਿਲੇ ਤੋਂ ਹੀ ਤੁਹਾਨੂੰ ਕਹਿੰਦੇ ਆ ਰਹੇ ਕਿ ਕੋਈ ਚੀਜ਼ ਵੀ ਆਪ ਦੇ ਕੰਟਰੋਲ 'ਚ ਹੈ ਨਹੀਂ। ਇਹਨਾਂ ਦੇ ਹੱਥ, ਇਹਨਾਂ ਦੇ ਪੈਰ ਸੁੱਜਣੇ ਸ਼ੁਰੂ ਹੋ ਗਏ ਨੇ। ਅੱਜ ਹੀ ਡੀਸੀ ਫਰੀਦਕੋਟ ਦੀ ਮੈਂ ਸਵੇਰੋ ਸਵੇਰ ਮੈਨੂੰ ਕੋਈ ਨੋਟਿਸ ਲੈ ਕੇ ਆਇਆ ਕਿ ਚਿੱਠੀ ਦਿੱਤੀ ਹੈ, ਕੋਈ ਨੋਟੀਫਿਕੇਸ਼ਨ ਜਾਰੀ ਕੀਤੀ ਹੈ ਕਿ ਹਰ ਸਕੂਲ ਦੇ ਕੋਈ ਦਸ ਦਸ ਬੱਚੇ ਨਾਲ ਇੱਕ ਟੀਚਰ ਜਾਏਗਾ ਤੇ ਦੁਕਾਨਾਂ ਨੂੰ ਜਾ ਕੇ ਚੈੱਕ ਨਸ਼ਿਆਂ ਦੇ ਨੂੰ ਕਰੇਗਾ। ਮੈਂ ਤੇ ਆਪ ਹੈਰਾਨ ਆ ਕਿ ਇਹਨਾਂ ਨੂੰ ਹੋ ਕੀ ਗਿਆ। ਕੋਈ ਨੌਜਵਾਨ ਬੱਚਿਆਂ ਦਾ ਇਹ ਚੈਕਿੰਗ, ਦੁਕਾਨਾਂ ਚੈੱਕ ਕਰਨ ਦਾ ਕੰਮ ਥੋੜਾ, ਇਹ ਐਡਮਿਨਿਸਟ੍ਰੇਸ਼ਨ ਦਾ ਕੰਮ ਹੈ। ਦੇਖੋ, ਪਿੱਛੇ ਤੁਹਾਨੂੰ ਯਾਦ ਹੋਏਗਾ, ਇਸੇ ਅਮਨ ਅਰੋੜੇ ਨੇ ਇੱਥੇ ਇਹ ਗੱਲ ਕਹੀ ਸੀ ਡਾਕਟਰ ਅੰਬੇਦਕਰ ਸਾਹਿਬ ਦੇ ਸਟੈਚੂਜ਼ ਦੇ ਉੱਤੇ ਜਿਸ ਕਿਸਮ ਦੀ ਤੁਹਾਨੂੰ ਪਤਾ ਪਿੱਛੇ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਕਿਹਾ ਸਾਡੇ ਵੋਲੰਟੀਅਰਸ ਉਹਨਾਂ ਨੂੰ ਸੇਫਗਾਰਡ ਕਰਨਗੇ। ਉਹਦਾ ਮਤਲਬ ਕਿ ਗਵਰਨਮੈਂਟ 'ਚ ਹੁੰਦੇ ਹੋਏ ਇੱਕ ਪ੍ਰਧਾਨ ਜਿਹੜਾ ਆਪ ਦਾ ਉਹ ਗੱਲ ਕਹਿ ਰਿਹਾ, that means ਉਹਨਾਂ ਕਬੂਲ ਲਿਆ ਕਿ ਸਾਡੀ ਆਪਣੀ ਪੁਲਿਸ ਫੋਰਸ ਇਹਦੇ ਕੇਪੇਬਲ ਨਹੀਂ ਕਿ ਡਾਕਟਰ ਅੰਬੇਦਕਰ ਸਾਹਿਬ ਦੇ ਜਾਂ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਜਾਂ ਕਿੱਥੇ ਵੀ ਜਿਹੜੀਆਂ ਸਾਡੀਆਂ ਪਰਸਨੈਲਿਟੀਜ਼ ਨੇ, ਉਹਨਾਂ ਦੀ ਕੋਈ ਵੀ ਯਾਦਗਾਰਾਂ ਬਣੀਆਂ ਨੇ, ਅਸੀਂ ਉਹਨੂੰ ਸੇਫਗਾਰਡ ਕਰਨ ਵਾਸਤੇ ਵੋਲੰਟੀਅਰਸ ਅੱਜ ਲੱਭ ਕੇ ਲੈ ਕੇ ਆਵਾਂਗੇ। ਸੋ ਕੰਪਲੀਟ ਫੇਲ ਹੋ ਚੁੱਕਿਆ ਸਾਰਾ ਸਿਸਟਮ ਜੀ।
ਆਸ਼ੂ ਗ੍ਰਿਫਤਾਰੀ ਦਾ ਡਰ ਜਤਾ ਰਹੇ ਨੇ ਜੀ, ਬਾਈ ਇਲੈਕਸ਼ਨ ਹੈ।
ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ।
ਤੇ ਬਿਲਕੁਲ ਦੇਖੋ।
ਸੋ ਬਿਲਕੁਲ ਦਰਸ਼ਕਾਂ ਨੇ ਖਾਸ ਤੌਰ ਤੇ ਜਿਹੜੀ ਅੱਜ ਕਾਂਗਰਸ ਦੀ ਹਾਈ ਕਮਾਂਡ ਦੀ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਕੀ ਫੈਸਲਾ ਹੋਇਆ ਹੈ, ਕੀ ਉਹ ਨਾਰਾਜ਼ਗੀਆਂ ਦੂਰ ਹੋਣਗੀਆਂ, ਕਿ ਵਾਕਈ ਜਿਹੜੇ ਗੁੱਟਬੰਦੀ ਆ ਉਹ ਗੁੱਟਬੰਦੀ ਦੂਰ ਹੋਵੇਗੀ? ਕਿਉਂਕਿ ਮੀਡੀਆ ਦੇ ਨਾਲ ਲੀਡਰਾਂ ਸਾਹਿਬਾਨਾਂ ਨੇ ਵੀ ਗੱਲਬਾਤ ਕੀਤੀ ਹੈ, ਕੀ ਕੁਝ ਕਿਹਾ ਦਰਸ਼ਕਾਂ ਨੇ, ਕੱਲੀ ਕੱਲੀ ਜਿਹੜੀ ਗੱਲ ਹੈ ਸੁਣੀ ਹੈ। ਰੁਪਾਣਾ ਜੀ, ਆਪਾਂ ਉਸ ਤੋਂ ਬਾਅਦ ਆਪਾਂ ਆਉਂਦੇ ਹਾਂ ਜਿਹੜਾ ਕਿਸਾਨਾਂ ਨੂੰ ਲੈ ਕੇ। ਤੁਸੀਂ ਦੇਖਿਆ ਪਿਛਲੇ ਲੰਬੇ ਸਮੇਂ ਦੇ ਦੌਰਾਨ ਜਿਹੜਾ ਕਿਸਾਨਾਂ ਦੇ ਨਾਲ ਧਰਨਾ ਜਿਹੜਾ ਪ੍ਰਦਰਸ਼ਨ ਹੋਇਆ, ਸ਼ੰਭੂ ਬਾਰਡਰ ਵੀ ਬੰਦ ਪਿਆ ਸੀ, ਖਨੌਰੀ ਬਾਰਡਰ ਵੀ ਬੰਦ ਪਿਆ ਸੀ। ਉਸ ਤੋਂ ਬਾਅਦ ਜੋ ਹਾਲਾਤ ਹੋਏ ਤੁਸੀਂ ਦੇਖਿਆ ਕਿਵੇਂ ਖੁਲਾਇਆ ਗਿਆ। ਤਾਂ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਨੂੰ ਇੱਕ ਚਿੱਠੀ ਲਿਖੀ ਹੈ, ਉਹ ਚਿੱਠੀ ਦੇ ਜ਼ਰੀਏ ਕਹਿੰਦੇ ਕਈ ਕਰੋੜ ਦਾ ਜਿਹੜਾ ਪੈਸਾ ਉਹ ਪੰਜਾਬ ਸਰਕਾਰ ਤੋਂ ਕਹਿੰਦਾ ਵਸੂਲਿਆ ਜਾਊਗਾ। ਕੀ ਕਿਵੇਂ ਵਸੂਲਿਆ ਜਾਊਗਾ? ਕਿਉਂਕਿ ਧਰਨ
ਨਹੀਂ, ਦੇਖੋ ਗੱਲ ਇਹ ਹੈ ਅਮਰਜੀਤ, ਤੁਸੀਂ ਯਾਦ ਹੋਣਾ ਤੁਹਾਡੇ ਕਿ ਜਦੋਂ ਕਰੋਨਾ ਸੀਗਾ, ਕੋਵਿਡ ਦੇ ਵਿੱਚ ਕੇਂਦਰ ਸਰਕਾਰ, ਪਹਿਲਾਂ ਤਾਂ ਆਪਾਂ ਦਰਸ਼ਕਾਂ ਨੂੰ ਇਹ ਵੀ ਦੱਸਣਾ ਜ਼ਰੂਰੀ ਹੈ ਕਿ ਜਦੋਂ ਤੁਸੀਂ ਕੇਂਦਰ ਸਰਕਾਰ, ਪੰਜਾਬ ਸਰਕਾਰ ਕਿਸੇ ਡਿਪਾਰਟਮੈਂਟ ਨੂੰ ਦੇ ਨਾਲ ਕਿਸੇ ਵੀ ਚੀਜ਼ ਦਾ ਐਗਰੀਮੈਂਟ ਕਰਦੇ ਹੋ, ਜਿਹੜੇ ਟੋਲ ਟੈਕਸ ਹੈ ਇੱਕ ਐਗਰੀਮੈਂਟ ਹੈ, ਇਹ ਕੇਂਦਰ ਸਰਕਾਰ ਨਾਲ ਐਗਰੀਮੈਂਟ ਹੈ ਇਸ ਚੀਜ਼ ਦਾ।
ਹੂੰ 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 ਬਿਲਕੁਲ।
ਜਦੋਂ ਤੁਸੀਂ ਕਿਸੇ ਚੀਜ਼ ਦਾ ਐਗਰੀਮੈਂਟ ਕਰਦੇ ਹੋ ਤਾਂ ਉਹਦੇ 'ਚ ਬਕਾਇਦਾ ਲਿਖਿਆ ਜਾਂਦਾ ਹੈ ਕਿ ਜੇਕਰ ਕਿਸੇ ਟਾਈਮ ਤੇ ਸਰਕਾਰ ਦਾ ਫਾਲਟ ਹੋਏਗਾ, ਸਰਕਾਰ ਦੇ ਫਾਲਟ ਕਰਕੇ, ਸਰਕਾਰ ਦੀ ਗਲਤੀ ਕਰਕੇ ਕੋਈ ਕੰਮ ਰੁਕੇਗਾ, ਉਹਦੀ ਭਰਪਾਈ ਸਰਕਾਰ ਕਰੇਗੀ, ਉਹਦੀ ਭਰਪਾਈ ਸੰਬੰਧਿਤ ਡਿਪਾਰਟਮੈਂਟ ਕਰੇਗਾ।
ਹੂੰ ਹੂੰ ਬਿਲਕੁਲ ਬਿਲਕੁਲ
ਠੀਕ ਹੈ, ਇਹ ਉਹਦੇ 'ਚ ਐਗਰੀਮੈਂਟ 'ਚ ਲਿਖਿਆ ਜਾਂਦਾ ਹੈ।
ਬਿਲਕੁਲ
ਤੇ ਨਾਲ ਦੀਆਂ ਸ਼ਰਤਾਂ ਇਹ ਵੀ ਹੁੰਦੀਆਂ ਨੇ ਕਿ ਜੇਕਰ ਜਿਹੜਾ ਠੇਕੇਦਾਰ ਆ, ਜਿਹੜਾ ਕੰਟਰੈਕਟਰ ਹੈ, ਚਾਹੇ ਕੋਈ ਵੀ ਹੋਵੇ, ਚਾਹੇ ਟੋਲ ਟੈਕਸ ਕਿਉਂ ਨਾ ਹੋਵੇ, ਜੇਕਰ ਤੁਹਾਡੀ ਗਲਤੀ ਨਾਲ ਕੋਈ ਆਮ ਲੋਕਾਂ ਨੂੰ ਨੁਕਸਾਨ ਹੋਵੇ ਤਾਂ ਉਹਦੀ ਭਰਪਾਈ ਤੁਸੀਂ ਕਰੋਗੇ।
ਬਿਲਕੁਲ
ਤਾਂ ਇਸ ਕਰਕੇ ਉਸੇ ਐਗਰੀਮੈਂਟ ਦੇ ਸੰਦਰਭ ਦੇ ਵਿੱਚ ਜਦੋਂ ਪਿਛਲੇ ਦੋ ਤਿੰਨ ਸਾਲ ਤੋਂ, ਡੇਢ ਸਾਲ ਤੋਂ ਤਾਂ ਵੈਸੇ ਲਗਾਤਾਰ ਪੰਜਾਬ ਦੇ ਵਿੱਚ ਧਰਨੇ ਬਹੁਤ ਹੋਏ ਕਿਸਾਨਾਂ ਦੇ, ਸ਼ੰਭੂ ਬਾਰਡਰ ਲਾ ਲਓ, ਖਨੌਰੀ ਬਾਰਡਰ ਲਾ ਲਓ, ਜਾਂ ਹੋਰ ਕਈ ਦਾਤੇ ਸਿੰਘ ਵਾਲਾ ਬਾਰਡਰ ਦੇ ਜਿਹੜੇ ਹੈਗੇ ਪੰਜਾਬ ਦੇ ਕਈ ਵਾਰ, ਔਰ ਪੰਜਾਬ ਦੇ ਵੈਸੇ ਵੀ ਸਮੇਂ-ਸਮੇਂ ਧਰਨੇ ਹੁੰਦੇ ਰਹੇ ਆ, ਤਾਂ ਉਸ ਸਮੇਂ ਜਿੰਨੇ ਟੋਲ ਟੈਕਸ ਬੰਦ ਹੋਏ ਆ ਉਹਦਾ ਲਗਭਗ ਸੋਲਾਂ ਸੌ ਕਰੋੜ ਤੋਂ ਵੱਧ ਦਾ ਪੈਸਾ ਜਿਹੜਾ ਬਣਦਾ, ਉਹ ਟੋਲ ਟੈਕਸ ਉਹਨੇ ਕੇਂਦਰ ਸਰਕਾਰ ਦਾ ਜਿਹੜਾ ਸੰਬੰਧਿਤ ਆਵਾਜਾਈ ਵਿਭਾਗ ਹੈ ਉਹਨੂੰ ਆਪਣੇ ਸਾਰਿਆਂ ਨੂੰ ਕਹਿਤਾ ਵੀ ਸਾਡੀ ਇੰਨੀ ਭਰਪਾਈ ਬਣਦੀ ਹੈ, ਇਹਦਾ ਜਿਹੜੇ ਗਲਤੀ ਹੈ ਸਾਡੀ ਨਹੀਂ ਹੈ, ਇਹਦੀ ਗਲਤੀ ਕਿਸਾਨਾਂ ਦੀ ਹੈ।
ਹਾਂ ਬਿਲਕੁਲ ਜੀ। ਆ ਪੰਜਾਬ ਦੇ ਕਈ ਟੋਲ ਪਲਾਜ਼ਾ ਬੰਦ ਰਹੇ ਨੇ, ਬਿਲਕੁਲ। ਅ ਉਹ ਕਿਸਾਨ
ਹੁਣ ਉਹਨਾਂ ਦਾ ਐਗਰੀਮੈਂਟ ਤਾਂ ਸਰਕਾਰ ਕੇਂਦਰ ਨਾਲ ਹੈ, ਉਹ ਕੇਂਦਰ ਨੇ ਦੇਖਣਾ ਪੈਸਾ ਕਿੱਥੋਂ ਲੈਣਾ, ਪੰਜਾਬ ਸਰਕਾਰ ਤੋਂ ਲੈਣਾ ਕਿ ਕਿਸਾਨਾਂ ਤੋਂ ਲੈਣਾ, ਉਹ ਕੇਂਦਰ ਸਰਕਾਰ ਨੇ ਦੇਖਣਾ।
ਹੂੰ ਹੂੰ
ਤਾਂ ਜਿਹੜੀ ਆਪ ਜਿਹੜਾ ਡਿਪਾਰਟਮੈਂਟ ਹੈਗਾ ਟੋਲ ਟੈਕਸ ਦੇ ਜਿਹੜੇ ਕੰਪਨੀਆਂ ਨੇ, ਚਾਹੇ ਉਹ ਰਾਜਦੀਪ ਰੋਨ ਹੋਵੇ ਜਾਂ ਹੋਰ ਜਿੰਨੀਆਂ ਵੀ ਹੈਗੀਆਂ, ਤਾਂ ਉਹਨਾਂ ਨੇ ਆਪਣੀ ਜਿਹੜੀ ਪੂਰੀ ਲਿਸਟ ਬਣਾ ਕੇ ਕੇਂਦਰ ਸਰਕਾਰ ਨੂੰ ਸੌਂਪਤੀ ਕਿ ਸਾਡਾ ਇੰਨੇ ਸੌ ਕਰੋੜ ਰੁਪਏ ਦਾ ਘਾਟਾ ਕਿਸਾਨਾਂ ਦੇ ਧਰਨਿਆਂ ਕਰਕੇ ਬਣਦਾ।
ਉਹ ਹੂੰ
ਤੇ ਕੇਂਦਰ ਸਰਕਾਰ ਨੇ ਉਹ ਚਿੱਠੀ ਪੰਜਾਬ ਸਰਕਾਰ ਨੂੰ ਲਿਖਤੀ ਕਿ ਪੰਜਾਬ ਦੇ ਵਿੱਚ ਤੁਹਾਡੇ ਕਿਸਾਨਾਂ ਦੇ ਧਰਨਿਆਂ ਕਰਕੇ, ਤੁਹਾਡੇ ਨਾ ਰੋਕਣ ਕਰਕੇ, ਤੁਹਾਡੀ ਅਣਗਹਿਲੀ ਕਰਕੇ ਜਿਹੜਾ ਸੋਲਾਂ ਸੌ ਤੋਂ ਵੱਧ ਕਰੋੜ ਦਾ ਨੁਕਸਾਨ ਹੈ ਭਰਪਾਈ ਤੁਸੀਂ ਕਰੋਗੇ।
ਹੂੰ
ਹੁਣ ਉਹਦੇ 'ਚ ਜਿਹੜੇ ਕਿ ਪੰਜਾਬ ਸਰਕਾਰ ਦੇ ਜਿਹੜੇ ਖਜ਼ਾਨਾ ਮੰਤਰੀ ਆ ਹਰਪਾਲ ਸਿੰਘ, ਹਰਪਾਲ ਸਿੰਘ ਚੀਮਾ ਇਹ ਗੱਲ ਕਹਿੰਦੇ ਆ ਕਿ ਮੰਗਾਂ ਕੇਂਦਰ ਸਰਕਾਰ ਨਾਲ ਸੰਬੰਧਿਤ ਸੀ, ਪੈਸੇ ਅਸੀਂ ਕਿਉਂ ਦਈਏ?
ਹਰਪਾਲ ਚੀਮਾ। ਹਾਂ ਬਿਲਕੁਲ। ਹਾਂ
ਠੀਕ ਹੈ, ਹੁਣ ਗੱਲ ਮੰਗਾਂ ਦੀ ਤੇ ਗੱਲ ਪੈਸਿਆਂ ਦੀ, ਇਹ ਦੋਨਾਂ ਚੀਜ਼ਾਂ ਦੇ ਵਿੱਚ ਹੁਣ ਕੰਪਨੀਆਂ ਨੂੰ ਪੈਸਾ ਕੌਣ ਦੇਗਾ? ਜਾਂ ਤਾਂ ਕੰਪਨੀਆਂ ਕੋਰਟ ਜਾਣਗੀਆਂ, ਠੀਕ ਹੈ, ਕੋਰਟ ਦੇ ਵਿੱਚ ਭਰਪਾਈ ਕੌਣ ਕਰੇਗਾ?
ਹੂੰ ਜਾਵੇ।
ਇਹ ਇਹ ਹੁਣ ਹਾਲੇ ਤਾਂ ਸਰਕਾਰਾਂ ਦੇ ਲੈਵਲ ਤੇ ਜਿਹੜੇ ਮਸਲੇ ਨੇ, ਕਾਫੀ ਲੰਬਾ ਸਮਾਂ ਇਹਨਾਂ ਚੀਜ਼ਾਂ ਨੂੰ ਕਈ ਵਾਰ ਲੰਘ ਜਾਂਦਾ। ਪਰ ਆਪਾਂ ਇੱਕ ਗੱਲ ਜ਼ਰੂਰ ਦੇਖਦੇ ਹਾਂ ਕਿ ਕਈ ਵਾਰ ਜਦੋਂ ਕੋਈ ਸੰਘਰਸ਼ ਚੱਲਦਾ ਟੋਲ ਟੈਕਸ ਤੇ ਜਾਂ ਹੋਦੇ, ਤਾਂ ਉਦੋਂ ਆਪਾਂ ਲੰਘ ਤਾਂ ਜ਼ਰੂਰ ਚੱਲਦੇ ਹਾਂ, ਠੀਕ ਹੈ, ਵੀ ਫ੍ਰੀ ਲੰਘਾਈ ਜਾ ਰਹੇ ਤੇ ਲੰਘ ਜੋ ਕਿਸਾਨਾਂ ਨੇ ਜਿਹੜਾ ਟੋਲ ਟੈਕਸ ਰੋਕ ਰੱਖਿਆ, ਫ੍ਰੀ ਕੀਤਾ ਹੋਇਆ, ਬਹੁਤ ਫਾਇਦਾ ਹੋ ਗਿਆ।
ਹੂੰ ਹਾਂ ਪਰ
ਪਰ ਇਹਦਾ ਉਲਟਾ ਭਾਰ ਆਮ ਲੋਕਾਂ ਨੂੰ ਹੀ ਸਹਿਣਾ ਕਰ ਸਹਿਣ ਕਰਨਾ ਪੈਂਦਾ।
ਲੱਕਾਂ ਤੇ
ਜਦੋਂ ਟੋਲ ਟੈਕਸ ਖੁੱਲੇ, ਤੁਸੀਂ ਆ ਦੇਖਿਆ ਕਿ ਹੁਣ ਕਿੰਨਾ ਰੇਟ ਵਧਾਤਾ, ਠੀਕ ਹੈ, ਮੁਲਕ ਰੇਟ ਵਧਾਤਾ, ਇੱਕ ਪਾਸੇ ਤੁਹਾਡਾ ਰੇਟ ਵੱਧ ਗਿਆ, ਉਹ ਉਹ ਤੁਹਾਡੇ ਤੇ ਭਾਰ ਪੈ ਗਿਆ, ਉਲਟਾ ਜਿਹੜਾ ਸਾਢੇ ਸੋਲਾਂ ਸੌ ਕਰੋੜ ਰੁਪਈਆ ਉਹ ਨਾ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਪਣੀ ਜੇਬ ਚੋਂ ਦੇਣਾ ਤੇ ਨਾ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਪਣੀ ਜੇਬ ਚੋਂ ਦੇਣਾ ਤੇ ਨਾ ਹੀ ਖਜ਼ਾਨਾ ਮੰਤਰੀ ਨੇ ਜੇਬ ਚੋਂ ਦੇਣਾ, ਉਹ ਦੇਣਾ ਸਰਕਾਰ ਦੇ ਖਾਤੇ ਚੋਂ ਆ।
ਬਿਲਕੁਲ। ਹਾਂ ਦੂਜੇ ਪਾਸੇ ਬਿਲਕੁਲ। ਹਾਂ ਬਿਲਕੁਲ, ਹਾਂ ਉਹਦਾ ਤੁਹਾਡੇ ਤੋਂ ਹੀ ਹੈ। ਹਾਂ
ਤੇ ਜਦੋਂ ਸਰਕਾਰ ਦੇ ਖਾਤੇ 'ਚ ਭਰਪਾਈ ਹੈ ਜਿਹੜੀ ਹੈ, ਜਦੋਂ ਮਹਿੰਗਾ ਮਹਿੰਗਾਈ ਉੱਪਰ ਵਧੇਗੀ ਤਾਂ ਲੋਕਾਂ ਦੇ, ਆਮ ਲੋਕਾਂ ਦੇ ਟੈਕਸ ਦੇ ਰੂਪ ਦੇ ਵਿੱਚ, ਚਾਹੇ ਉਹ ਟੋਲ ਟੈਕਸਾਂ ਦੇ ਉੱਪਰ ਰੇਟ ਹੋਰ ਕਿਉਂ ਨਾ ਵਧਾ ਦੇਣ।
ਆਮ ਲੋਕਾਂ
ਹੁਣ ਫਿਰ ਲੋਕ ਬੋਲਦੇ ਆ, ਲੋਕ ਬਿਲਕੁਲ ਨਹੀਂ। ਤਾਂ ਤੁਸੀਂ ਦੇਖਿਆ ਕਿ ਦੋ ਤਿੰਨ ਰੁਪਏ ਪਿੱਛੇ ਕੋਈ ਦੇਰ ਪਹਿਲਾਂ ਪੈਟਰੋਲ ਡੀਜ਼ਲ ਵੱਧ ਗਿਆ, ਪੰਜਾਹ ਰੁਪਏ ਤੁਹਾਡਾ ਸਿਲੰਡਰ ਵੱਧ ਗਿਆ।
ਨਾਲ ਵਧਿਆ।
ਲੋਕਾਂ ਨੇ ਰੌਲਾ ਕਿੰਨਾ ਪਾਇਆ, ਲੋਕ ਬੋਲੇ ਕਿੰਨਾ?
ਹੂੰ
ਲੋਕ ਤਾਂ ਗੱਲਬਾਤ ਹੀ ਨਹੀਂ ਕੀਤੀ ਤੇ ਲੋਕ ਤਾਂ ਸਾਹਮਣੇ ਨਹੀਂ ਆਏ।
ਬਿਲਕੁਲ। ਆ ਬਸ ਇੱਕ ਦੋ ਦਿਨ ਦਾ ਰੌਲਾ ਪੈਂਦਾ ਵਾ।
ਜਿੰਨੀ ਦੇਰ ਤੁਸੀਂ ਚੁੱਪਚਾਪ ਜੇ ਸਹਿਣ ਸਹਿਣ ਕਰੀ ਜਾਓਗੇ ਤਾਂ ਸਰਕਾਰਾਂ ਨੇ ਤਾਂ ਰੇਟ ਵਧਾਈ ਜਾਣੇ ਆ, ਠੀਕ ਹੈ।
ਹੂੰ
ਉਸ ਇਸ ਕਰਕੇ ਉਹ ਜਿਹੜਾ ਸੋਲਾਂ ਸੌ ਕਰੋੜ, ਸਾਢੇ ਸੋਲਾਂ ਜਿੰਨਾ ਵੀ ਹੈਗਾ, ਉਹ ਸਾਰਾ ਭਾਰ ਆਖਿਰ ਆਮ ਲੋਕਾਂ ਤੇ ਪੈਣਾ, ਆਮ ਲੋਕਾਂ ਦੀ ਜੇਬ ਚੋਂ ਜਾਣਾ। ਅੱਜ ਜਾਵੇ ਕੱਲ੍ਹ ਜਾਵੇ, ਉਹਨੂੰ ਪੰਜਾਬ ਸਰਕਾਰ ਅਦਾ ਕਰੇ, ਉਹਨੂੰ ਕੇਂਦਰ ਸਰਕਾਰ ਅਦਾ ਕਰੇ, ਉਹ ਸਰਕਾਰਾਂ ਅਦਾ ਕਰਨਗੀਆਂ। ਪਰ ਇੱਕ ਗੱਲ ਹੋਰ ਇੱਥੇ ਅਮਰਜੀਤ, ਟੋਲ ਟੈਕਸ ਦਾ ਪੈਸਾ ਸਰਕਾਰ ਅਦਾ ਕਰ ਦੇਗੀ, ਕਿਉਂ? ਕਿਉਂਕਿ ਉਹਦਾ ਐਗਰੀਮੈਂਟ ਆ।
ਐਗਰੀਮੈਂਟ ਆ।
ਸਰਕਾਰ ਨਹੀਂ ਦੇਗੀ, ਕੰਪਨੀਆਂ ਕੋਰਟ ਚਲੇ ਜਾਣਗੀਆਂ।
ਹਾਂ ਬਿਲਕੁਲ।
ਜਿਹੜਾ ਨੁਕਸਾਨ ਸ਼ੰਭੂ ਬਾਰਡਰ ਤੋਂ ਲੈ ਕੇ ਰਾਜਪੁਰੇ ਤੱਕ ਦੁਕਾਨਾਂ, ਆਮ ਲੋਕਾਂ, ਪੈਟਰੋਲ ਪੰਪਾਂ, ਢਾਬਿਆਂ ਦਾ ਜਾਂ ਜਿਹਦਾ ਵੀ ਛੋਟੇ ਵੱਡੇ ਲੋਕਾਂ ਦਾ ਹੋਇਆ, ਉਹਦੀ ਪੂਰਤੀ ਕੌਣ ਕਰੇਗਾ?
ਆਮ ਲੋਕਾਂ ਆ ਤਾਂ ਉਹ ਹਾਂ ਬਿਲਕੁਲ, ਇਹ ਵੀ ਠੀਕ ਹੈ।
ਜਦੋਂ ਪੰਜਾਬ ਦੇ ਵਿੱਚ ਟ੍ਰੇਨਾਂ ਰੋਕੀਆਂ, ਆਮ ਲੋਕਾਂ ਦਾ ਨੁਕਸਾਨ ਹੋਇਆ, ਉਹਦੀ ਭਰਪਾਈ ਕੌਣ ਕਰੇਗਾ?
ਇਹ ਕੌਣ ਕਰੇਗਾ? ਬਿਲਕੁਲ।
ਜਦੋਂ ਪੰਜਾਬ ਦੇ ਵਿੱਚ ਪੂਰੇ ਪੰਜਾਬ ਬੰਦ ਦਾ ਸੱਦਾ ਦਿੱਤਾ, ਲੋਕਾਂ ਨੇ ਸਹਿਯੋਗ ਦਿੱਤਾ, ਦੁਕਾਨਾਂ ਬੰਦ ਹੋਈਆਂ, ਠੀਕ ਹੈ, ਇੱਕ ਰਿਕਸ਼ੇ, ਰੇਹੜੀ, ਆਮ ਦੁਕਾਨਦਾਰ ਨੂੰ ਜਦੋਂ ਉਸ ਚੀਜ਼ ਦਾ ਨੁਕਸਾਨ ਹੋਇਆ, ਉਹਦੀ ਭਰਪਾਈ ਕੌਣ ਕਰੇਗਾ?
ਆ ਦੁਕਾਨਾਂ ਬੰਦ ਹੋਈਆਂ, ਨੁਕਸਾਨ ਹੋਇਆ। ਹੂੰ
ਉਹ ਦੱਸੋ ਮੈਨੂੰ, ਉਹਦੀ ਚਿੱਠੀ ਕੌਣ ਕੱਢੇਗਾ? ਇੱਕ ਦੁਕਾਨਦਾਰ ਕਿਹੜੀ ਸਰਕਾਰ ਨੂੰ ਲਿਖੇ ਕਿ ਮੈਨੂੰ ਇੰਨਾ ਘਾਟਾ ਪਾਇਆ, ਠੀਕ ਹੈ?
ਬਿਲਕੁਲ।
ਇੱਕ ਆਮ ਢਾਬੇ ਵਾਲਾ ਕਿਹੜੀ ਸਰਕਾਰ ਨੂੰ ਚਿੱਠੀ ਲਿਖੇ ਕਿ ਮੈਨੂੰ ਟੋਲ ਟੈਕਸ ਦੇ ਨਾਲ ਮੈਨੂੰ ਦੋ ਕਰੋੜ ਦਾ ਨੁਕਸਾਨ ਹੋ ਗਿਆ, ਪੰਜਾਹ ਲੱਖ ਦਾ ਨੁਕਸਾਨ ਹੋ ਗਿਆ ਜਾਂ ਪੰਜ ਲੱਖ ਦਾ ਨੁਕਸਾਨ ਹੋ ਗਿਆ? ਨੁਕਸਾਨ ਜ਼ਰੂਰੀ ਨਹੀਂ ਕਿ ਸੋਲਾਂ ਸੌ ਕਰੋੜ ਦਾ।
ਹੂੰ
ਜੇ ਇੱਕ ਛੋਟੇ ਦੁਕਾਨਦਾਰ ਨੂੰ ਸੋਲਾਂ ਸੌ ਦਾ ਘਾਟਾ ਪੈ ਗਿਆ, ਉਹਦੇ ਓਨਾ ਹੀ ਆ, ਇੱਕ ਨੂੰ ਸੋਲਾਂ ਸੌ ਕਰੋੜ ਦਾ ਪੈ ਗਿਆ, ਉਹਦੇ ਉਹਦੇ ਖਰਚੇ ਵੀ ਓਨੇ ਹੀ ਆ।
ਹਾਂ, ਵੱਡੇ ਕੰਪਨੀ ਵਾਲੇ ਰਬਣ ਜੇ ਵੀ ਗੱਲ ਔਰ ਬਣ ਜੋ ਉਹੀ ਗੱਲ ਹੈ, ਜਿਹਦਾ ਜਿਹਦਾ ਸੋਲਾਂ ਸੌ ਕਰੋੜ ਰੁਪਏ ਦਾ ਘਾਟਾ ਹੋਇਆ, ਉਹਨੇ ਕੋਰਟ ਦੇ ਜ਼ਰੀਏ ਜਾਂ ਡੰਡਾ ਦੇ ਕੇ ਸਰਕਾਰ ਦੇ ਜ਼ਰੀਏ ਲੈ ਲੈਣੇ ਆ, ਉਹ ਉਹ ਤਾਂ ਲੈ ਲੈਣੇ ਆ।
ਨਹੀਂ, ਉਹ ਤਾਂ ਐਗਰੀਮੈਂਟ ਹੈ, ਉਹ ਤਾਂ ਉਸ ਐਗਰੀਮੈਂਟ ਦੇ ਤਹਿਤ ਸਰਕਾਰਾਂ ਨੂੰ ਦੇਣਾ ਪੈਣਾ।
ਅਬ ਗੱਲ ਤਾਂ ਉਹੀ ਹੈ ਨਾ, ਪਰ ਆਮ ਲੋਕ ਜਿੰਨਾ ਨੁਕਸਾਨ ਹੈ ਉਹਨਾਂ ਨੂੰ ਕੌਣ ਦਊਗਾ ਵਾ?
ਅੱਜ ਨਹੀਂ ਦੇਵੋਗੇ, ਛੇ ਮਹੀਨਿਆਂ ਨੂੰ ਦੇ ਦੋਗੇ, ਹਾਂ, ਉਹ ਉਹ ਕਿੱਥੋਂ ਦੇਣਗੇ? ਤਾਂ ਇਸ ਕਰਕੇ ਸੰਘਰਸ਼ ਕਰਨ ਤੋਂ ਪਹਿਲਾਂ ਇਹ ਚੀਜ਼ ਇੱਕ ਵਾਰ ਜ਼ਰੂਰ ਸੋਚ ਲੈਣੀ ਚਾਹੀਦੀ ਹੈ, ਚਾਹੇ ਸਾਡੇ ਕਿਸਾਨ ਵੀਰ ਨੇ, ਚਾਹੇ ਉਹਦੇ 'ਚ ਕੋਈ ਆਮ ਲੋਕ ਜਿਹੜੇ ਵੀ ਧਰਨਿਆਂ ਦੇ ਵਿੱਚ ਇੱਕ ਮੁਲਾਜ਼ਮ ਨੇ ਜਾਂ ਕੋਈ ਵੀ ਹੈ, ਜਦੋਂ ਧਰਨੇ ਦੇ ਉੱਪਰ ਤੁਸੀਂ ਉਤਰਦੇ ਹੋ ਤਾਂ ਇਹ ਚੀਜ਼ ਜ਼ਰੂਰ ਸੋਚੋ ਕਿ ਆਮ ਲੋਕਾਂ ਦਾ ਨੁਕਸਾਨ ਨਾ ਹੋਵੇ।
ਹੂੰ
ਇਹਨਾਂ ਕੰਪਨੀਆਂ ਨੇ ਪੈਸੇ ਦੀ ਭਰਪਾਈ ਫਿਰ ਕਰ ਲੈਣੀ ਆ, ਸਰਕਾਰਾਂ ਤੋਂ ਕਰ ਲੈਣੀ ਆ, ਕੋਰਟਾਂ ਦੇ ਰਾਹੀਂ ਕਰ ਲੈਣੀ ਆ, ਪਰ ਆਮ ਲੋਕਾਂ ਦੀ ਭਰਪਾਈ ਨਹੀਂ ਹੋਣੀ ਹੈਗੀ।
ਹੂੰ
ਆਮ ਲੋਕਾਂ ਦਾ ਜਿਹੜੀਆਂ ਬਦਦੁਆਵਾਂ ਨੇ ਉਹ ਤੁਹਾਨੂੰ ਕਈ ਵਾਰੀ ਇਹ ਤੁਹਾਡਾ ਜਿਹੜਾ ਨੁਕਸਾਨ ਕਰ ਜਾਂਦੀ ਹੈ।
ਹੂੰ ਠੀਕ ਹੈ ਰਪਾਣੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਅੱਜ ਅਸੀਂ Bolda Punjab ਦੇ ਵਿੱਚ ਦੋ ਜਿਹੜੇ ਵੱਖ-ਵੱਖ ਪੰਜਾਬ ਦੇ ਇਸ਼ੂ ਨੇ, ਇਹਨਾਂ ਦੇ ਉੱਪਰ ਵਿਸ਼ੇਸ਼ ਜਿਹੜੀ ਹੈ ਗੱਲਬਾਤ ਕੀਤੀ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ Bolda Punjab ਹੈ ਅੱਜ ਜ਼ਰੂਰ ਜਿਹੜਾ ਪਸੰਦ ਆਇਆ ਹੋਵੇਗਾ। ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਮੁੱਦੇ ਨੂੰ ਲੈ ਕੇ ਗੱਲਬਾਤ ਕਰਾਂਗੇ। ਮੈਨੂੰ ਤੇ ਮੇਰੇ ਸਹਿਯੋਗੀ ਨੂੰ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Flying Bird Truck Repair, trust we build in truck repair, or scan Q R code to contact us. The Masala Twist, Oxnard, find authentic Indian cuisine, or scan Q R code to contact us. Pizza Twist, taste with twist, order today, call or visit website or scan Q R code to contact us. New India Market or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Bila Market, scan Q R code to contact us. Simi Valley Family Dental Office or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi made and served with love. Scan this Q R code to contact us.
Krishan Kumar Covered California Certified Agency Manager who can help you, your family and your small business with health insurance. Call at one eight seven seven eight three zero three two seven zero or scan Q R code to call or text.